ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਦੀ ਕਹਾਵਤ ਹੈ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਪੰਜਾਬ ਦੀ ਕਿਸਾਨੀ ਲਹਿਰ ਦੇ ਵਿੱਚ ਇਸ ਵੇਲੇ ਵੱਡੀ ਹਲਚਲ ਚੱਲ ਰਹੀ ਆ, ਜਿੱਥੇ ਇੱਕ ਪਾਸੇ ਖਨੌਰੀ ਤੇ ਸ਼ੰਭੂ ਦੇ ਮੋਰਚਿਆਂ ਦੇ ਉੱਪਰ ਦੋ ਫੋਰਮ ਜਿਹੜੇ ਆ ਉਹ ਐਮਐਸਪੀ ਦੀ ਮੰਗ ਨੂੰ ਲੈ ਕੇ ਬੈਠੇ ਹੋਏ ਆ, ਉੱਥੇ ਕੱਲ੍ਹ ਦੀ ਜੋ ਵਿਸ਼ੇਸ਼ ਖਬਰ ਆਈ ਆ ਕਿ ਭਾਰਤ ਦੇ ਦੇਸ਼ ਦੇ ਸਭ ਤੋਂ ਵੱਡੇ ਕਿਸਾਨ ਫੋਰਮ ਸੰਯੁਕਤ ਕਿਸਾਨ ਮੋਰਚਾ, ਜਿਹਦੀ ਅਗਵਾਈ ਦੇ ਵਿੱਚ ਦਿੱਲੀ ਦੀਆਂ ਬਰੂਹਾਂ ਦੇ ਉੱਪਰ ਦੋ ਹਜ਼ਾਰ ਇੱਕੀ ਵਾਲਾ ਕਿਸਾਨ ਅੰਦੋਲਨ ਜਿੱਤ ਕੇ ਜੋ ਭਾਰਤ ਦੇ ਕਿਸਾਨ ਆ ਜਿਨ੍ਹਾਂ ਨੇ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਇਆ ਸੀ, ਉਸ ਫੋਰਮ ਵੱਲੋਂ ਜਿਹੜਾ ਆ ਚੰਡੀਗੜ੍ਹ ਦੇ ਵਿੱਚ ਮੀਟਿੰਗ ਕੀਤੀ ਗਈ ਆ ਤੇ ਉੱਥੇ ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ ਕਿ ਤਿੰਨ ਕਾਲੇ ਖੇਤੀ ਕਾਨੂੰਨਾਂ ਨੂੰ ਰੱਦ ਕਰਾਉਣ ਤੋਂ ਬਾਅਦ ਜੋ ਨਵਾਂ ਇੱਕ ਨਵੀਂ ਜੋ ਇੱਕ ਨਵੀਂ ਖੇਤੀ ਮੰਡੀਕਰਨ ਨੀਤੀ ਦਾ ਖਰੜਾ ਕੇਂਦਰ ਸਰਕਾਰ ਨੇ ਸੂਬਾ ਸਰਕਾਰਾਂ ਨੂੰ ਲਾਗੂ ਕਰਨ ਦੇ ਹੁਕਮ ਦਿੱਤੇ ਆ, ਤੇ ਸੰਯੁਕਤ ਕਿਸਾਨ ਮੋਰਚਾ ਇਸ ਜੋ ਨਵੀਂ ਖੇਤੀ ਨੀਤੀ ਦੀ ਮੰਡੀਕਰਨ ਸੰਬੰਧੀ ਆਈ ਆ ਉਹਨੂੰ ਨਵੀਂ ਬੋਤਲ ਦੇ ਵਿੱਚ ਪੁਰਾਣੀ ਸ਼ਰਾਬ ਦੇ ਤੌਰ ਤੇ ਤਸਲੀਮ ਕਰਕੇ ਕਿਸਾਨਾਂ ਨੂੰ ਲਾਮਬੰਦ ਕਰਨ ਦੀ ਕੋਸ਼ਿਸ਼ ਕਰ ਰਿਹਾ ਆ। ਤੇ ਪੰਜ ਮਾਰਚ ਤੋਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਚੰਡੀਗੜ੍ਹ ਦੇ ਵਿੱਚ ਇਸ ਕੌਮੀ ਨਵੀਂ ਖੇਤੀ ਮੰਡੀਕਰਨ ਨੀਤੀ ਨੂੰ ਰੱਦ ਕਰਾਉਣ ਦੇ ਲਈ ਪੱਕੇ ਤੌਰ ਤੇ ਮੋਰਚਾ ਲਾਉਣ ਦਾ ਐਲਾਨ ਕੀਤਾ ਗਿਆ ਆ। ਤੇ ਇਸ ਸੰਬੰਧੀ ਜਿਹੜੀ ਆ ਉਹ ਨੌਂ ਫਰਵਰੀ ਨੂੰ ਦੇਸ਼ ਭਰ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੇ ਲੋਕ ਸਭਾ ਤੇ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਹੈਗੇ ਆ ਉਹਨਾਂ ਨੂੰ ਕਿਸਾਨਾਂ ਦੀਆਂ ਇਹਨਾਂ ਭਖਵੀਆਂ ਮਸਲਿਆਂ ਦੇ ਮਸਲਿਆਂ ਦੇ ਸੰਬੰਧ ਵਿੱਚ ਮੰਗ ਪੱਤਰ ਵੀ ਦਿੱਤੇ ਜਾਣਗੇ, ਇਹ ਫੈਸਲਾ ਕੀਤਾ ਗਿਆ। ਸੋ ਇਸ ਇਹ ਨਵੀਂ ਖੇਤੀ ਮੰਡੀਕਰਨ ਨੀਤੀ ਹੈ ਕੀ ਆ, ਕਿਉਂ ਇਹ ਕਿਸਾਨ ਜਿਹੜੇ ਆ ਇਹਨੂੰ ਪੁਰਾਣੇ ਖੇਤੀ ਕਾਨੂੰਨਾਂ ਦੇ ਨਾਲ ਜੋ ਰੱਦ ਕਰਾਏ ਸੀ ਦੋ ਹਜ਼ਾਰ ਇੱਕੀ ਦੇ ਵਿੱਚ ਅੰਦੋਲਨ ਦੇ ਵਿੱਚ ਉਹਦੇ ਨਾਲ ਜੋੜ ਕੇ ਦੇਖ ਰਹੇ ਆ। ਅੱਜ ਸਾਡੇ ਨਾਲ ਗੱਲਬਾਤ ਕਰਨ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਕਮੇਟੀ ਮੈਂਬਰ ਸਰਦਾਰ kulwant singh ji kishangarh ਪਹੁੰਚੇ ਆ। ਸਭ ਤੋਂ ਪਹਿਲਾਂ ਕਿਸ਼ਨਗੜ੍ਹ ਸਾਹਿਬ, ਅੱਜ ਦੀ ਵਾਰਤਾ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਸਾਰੇ ਸਰੋਤਿਆਂ ਦਾ ਵੀ, ਤੁਹਾਡਾ ਵੀ
ਧੰਨਵਾਦ ਜੀ। ਕਿਸ਼ਨਗੜ੍ਹ ਸਾਹਿਬ, ਜੋ ਪੰਜ ਮਾਰਚ ਤੋਂ ਸੰਯੁਕਤ ਕਿਸਾਨ ਮੋਰਚਾ ਐਸਕੇਐਮ ਵੱਲੋਂ ਇਹ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਲਾਉਣ ਦਾ ਐਲਾਨ ਕੀਤਾ ਗਿਆ ਆ ਤੇ ਨਾਲ ਦੀ ਨਾਲ ਨੌਂ ਫਰਵਰੀ ਨੂੰ ਜਿਹੜਾ ਹੈਗਾ ਦੇਸ਼ ਭਰ ਦੇ ਵਿੱਚ ਐਸਕੇਐਮ ਵੱਲੋਂ ਲੋਕ ਸਭਾ ਤੇ ਰਾਜ ਸਭਾ ਦੇ ਮੈਂਬਰਾਂ ਨੂੰ ਮੰਗ ਪੱਤਰ ਦਿੱਤੇ ਜਾਣਗੇ।
ਹਾਂਜੀ।
ਆਖਰ ਇਹ ਵਿਰੋਧ ਜਿਹੜਾ ਆ ਉਹ ਕਿਸ ਗੱਲ ਦਾ ਹੈਗਾ ਤੇ ਜਿਹੜੀ ਨਵੀਂ ਖੇਤੀ ਨੀਤੀ ਦਾ ਮੰਡੀਕਰਨ ਸੰਬੰਧੀ ਜੋ ਲੈ ਕੇ ਆਈ ਆ ਭਾਰਤ ਸਰਕਾਰ, ਜੋ ਸੂਬਾ ਸਰਕਾਰਾਂ ਨੂੰ ਉਹਨਾਂ ਨੇ ਜਾਰੀ ਕਰਨ ਦੇ ਲਾਗੂ ਕਰਨ ਦੇ ਹੁਕਮ ਦਿੱਤੇ ਆ, ਇਹ ਹੈ ਕੀ ਆ?
ਅਸਲ ਦੇ ਵਿੱਚ ਜਿਹੜਾ ਕੇਂਦਰ ਦੀ ਸਰਕਾਰ ਦੇ ਵੱਲੋਂ ਹਾਲ ਦੀ ਪੱਚੀ ਨਵੰਬਰ ਨੂੰ ਇਸ ਸਾਲ ਦੇ ਪਿਛਲੇ ਦੋ ਹਜ਼ਾਰ ਚੌਵੀ ਦੇ ਵਿੱਚ ਸਾਰੇ ਸਟੇਟਾਂ ਨੂੰ ਇੱਕ ਖੇਤੀਬਾੜੀ ਦੀ ਜਿਹੜੀ ਪ੍ਰੋਡਿਊਸ ਹੈ ਉਹਦੇ ਮੰਡੀਕਰਨ ਸੰਬੰਧੀ ਇੱਕ ਨਵਾਂ ਖਰੜਾ ਪੇਸ਼ ਕੀਤਾ।
ਜੀ ਜੀ ਜੀ।
ਉਹ ਸਾਰੇ ਸੂਬਿਆਂ ਨੂੰ ਭੇਜ ਕੇ ਸਰਕਾਰਾਂ ਤੋਂ ਮੰਗ ਕੀਤੀ ਗਈ ਹੈ ਵੀ ਤੁਸੀਂ ਉਹਨਾਂ ਦੇ ਵਿੱਚ ਵਿਚਾਰ ਦਿਓ ਅਤੇ ਇਹਦੇ ਉੱਤੇ ਅਮਲ ਸ਼ੁਰੂ ਕਰੋ ਛੇਤੀ।
ਜੀ ਜੀ।
ਉਹ ਜੇ ਖਰੜੇ ਨੂੰ ਅਸੀਂ ਘੋਖ ਪੜਤਾਲ ਕਰਦੇ ਹਾਂ ਵੀ ਸੈਂਟਰ ਸਰਕਾਰ ਦਾ ਉਹਦੇ ਪਿੱਛੇ ਮਕਸਦ ਕੀ ਹੈ, ਉਹਦੇ ਪਿੱਛੇ ਮਕਸਦ ਇਹੀ ਜਾਪਦਾ ਵੀ ਜਿਹੜੇ ਪਹਿਲਾਂ ਤਿੰਨ ਕਾਲੇ ਖੇਤੀ ਕਾਨੂੰਨ ਦੋ ਹਜ਼ਾਰ ਇੱਕੀ ਤੋਂ ਲੈ ਕੇ ਕਾਨੂੰਨ ਜਿਹੜੇ ਬਣਾਏ ਸੀ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਸਰਕਾਰ ਨੇ, ਜਿਹਦਾ ਭਾਰਤ ਪੱਧਰ ਤੇ ਬਹੁਤ ਜ਼ਬਰਦਸਤ ਵਿਰੋਧ ਕਰਕੇ ਅਤੇ ਤੇਰਾਂ ਮਹੀਨੇ ਇਤਿਹਾਸਕ ਕਿਸਾਨ ਅੰਦੋਲਨ ਤੋਂ ਬਾਅਦ ਉਹ ਸਰਕਾਰ ਨੂੰ ਵਾਪਸ ਲੈਣਾ ਪੈ ਗਿਆ।
ਜੀ
ਜੋ ਸਰਕਾਰ ਨੇ ਤਿੰਨੇ ਕਾਨੂੰਨ ਵਾਪਸ ਲਏ, ਉਹ ਚੋਰ ਮੋਰੀ ਰਾਹੀਂ ਵੇਲੇ ਕੁ ਵੇਲੇ ਉਹ ਸਮਾਂ ਲੱਭਦੇ ਸੀ ਵੀ ਕਿਹੜੇ ਢੰਗ ਨਾਲ ਇਹਨਾਂ ਨੂੰ ਦੁਬਾਰਾ ਲਾਗੂ ਕੀਤਾ ਜਾਵੇ।
ਜੀ ਜੀ।
ਉਹ ਲਾਗੂ ਕਰਨ ਦੀ ਕੜੀ ਦੇ ਵਜੋਂ ਉਸ ਸਮੇਂ ਸਰਕਾਰ ਨੂੰ ਇੱਕ ਗੱਲ ਦਾ ਬੜਾ ਜਵਾਬ ਦੇਣੇ ਪੈ ਰਹੇ ਸੀ ਵੀ ਜਿਹੜਾ ਮੰਡੀਕਰਨ ਹੈ ਖੇਤੀਬਾੜੀ ਦਾ, ਤੇ ਖੇਤੀਬਾੜੀ ਸਾਰਾ ਜਿਹੜਾ ਵਿਸ਼ਾ ਹੈ ਉਹ ਸੂਬਿਆਂ ਦੇ ਅਧਿਕਾਰਾਂ ਦੇ ਵਿੱਚ ਆਉਂਦਾ ਹੈ ਤੇ ਸੰਵਿਧਾਨ ਦੇ ਵਿੱਚ ਜਿਹੜੀ ਵਿਸ਼ਾ ਸੂਚੀ ਹੈ ਉਹਦੇ ਵਿੱਚ ਸੂਬਿਆਂ ਦਾ ਅਧਿਕਾਰ ਹੈ ਤਾਂ ਇਹਦੇ ਤੇ ਸਵਾਲ ਸੀ ਸੈਂਟਰ ਦੇ ਵਿੱਚ, ਤੇ ਅੱਜ ਉਹ ਜਿਹੜੀ ਸਰਕਾਰ ਹੈ ਉਹ ਸੂਬਿਆਂ ਤੋਂ ਹੀ ਲਾਗੂ ਕਰਾਉਣਾ ਚਾਹੁੰਦੀ ਹੈ।
ਜੀ, ਜੀ। ਜੀ ਜੀ।
ਉਹ ਸੂਬਿਆਂ ਦੇ ਵਿੱਚ ਕੁਝ ਤਾਂ ਭਾਜਪਾ ਦੀਆਂ ਸਰਕਾਰਾਂ ਨੇ ਜਿਹੜੀਆਂ ਕੋਈ ਵਿਰੋਧੀ ਸਰਕਾਰਾਂ ਵੀ ਹੈਗੀਆਂ ਉਹਨਾਂ ਦੀ ਵੀ ਉਹ ਬਾਂਹ ਮਰੋੜ ਕੇ ਕਿਵੇਂ ਲਾਗੂ ਕਰਾ ਲੈਣਗੇ, ਇਸ ਆਪਾਂ ਨੂੰ ਸਾਰਿਆਂ ਨੂੰ ਭਲੀ ਭਾਂਤ ਜਾਣੂ ਆਪਾਂ ਵੀ ਸਰਕਾਰ ਸੈਂਟਰ ਹੈ ਜਿਹੜਾ ਉਹਨਾਂ ਦੇ ਫੰਡ ਰੋਕ ਕੇ ਉਹਨਾਂ ਦੇ ਉੱਤੇ ਹੋਰ ਤਰ੍ਹਾਂ ਤਰ੍ਹਾਂ ਦੀਆਂ ਪਾਬੰਦੀਆਂ ਲਾ ਕੇ ਇਹਨਾਂ ਨੂੰ ਲਾਗੂ ਕਰਾਉਣਾ ਚਾਹੁੰਦੀ ਹੈ।
ਜੀ, ਜੀ ਜੀ। ਜੀ ਜੀ।
ਤੇ ਸਮਾਂ ਬਹੁਤ ਘੱਟ ਦਿੱਤਾ ਗਿਆ ਪੱਚੀ ਨਵੰਬਰ ਤੋਂ ਬਾਅਦ ਸਿਰਫ ਪੰਦਰਾਂ ਦਿਨਾਂ ਦਾ ਸਮਾਂ ਦਿੱਤਾ ਗਿਆ ਕਿ ਪੰਦਰਾਂ ਦਿਨਾਂ ਦੇ ਵਿੱਚ ਇਹਦੇ 'ਚ ਜਿਹੜੀਆਂ ਸਟੇਟ ਸਰਕਾਰਾਂ ਨੇ ਉਹ ਆਪਦੇ ਵਿਚਾਰ ਦੱਸਣ।
ਜੀ। ਜੀ।
ਤਾਂ ਇਸ ਦਾ ਨੋਟਿਸ ਕਿਸੇ ਵੀ ਪੋਲੀਟੀਕਲ ਪਾਰਟੀ ਨੇ ਕਿਸੇ ਵੀ ਸਰਕਾਰ ਨੇ ਨਹੀਂ ਲਿਆ।
ਜੀ,
ਜਥੇਬੰਦੀਆਂ ਨੂੰ ਤੇ ਬੁੱਧੀਜੀਵੀਆਂ ਨੂੰ, ਖਾਸ ਕਰਕੇ ਸੁਹਿਰਦ ਪੱਤਰਕਾਰਾਂ ਨੂੰ ਜਦੋਂ ਇਸ ਗੱਲ ਦਾ ਖਰੜੇ ਬਾਰੇ ਜਾਣਕਾਰੀ ਮਿਲੀ ਤਾਂ ਉਹਨਾਂ ਨੇ ਇਹ ਸਾਰੇ ਮਸਲੇ ਨੂੰ ਘੋਖ ਪੜਤਾਲ ਕਰਕੇ ਸੀਨ ਦੇ ਉੱਤੇ ਲੈ ਕੇ ਆਂਦਾ।
ਜੀ,
ਤਾਂ ਪੰਜਾਬ ਸਰਕਾਰ ਨੂੰ ਜਥੇਬੰਦੀਆਂ ਨੂੰ ਇੱਕ ਮੀਟਿੰਗ ਦੇਣੀ ਪਈ।
ਜੀ।
ਮੀਟਿੰਗ ਦੇ ਵਿੱਚ ਉਹਨਾਂ ਨੇ ਇਹਦੇ ਤੇ ਵਿਚਾਰ ਚਰਚਾ ਕਰਕੇ ਜਥੇਬੰਦੀਆਂ ਨਾਲ ਪੰਜਾਬ ਦੀ ਸਰਕਾਰ ਸਹਿਮਤ ਹੋ ਕੇ ਇੱਕ ਚਿੱਠੀ ਦੇ ਹਿਸਾਬ ਨਾਲ ਉਹਨਾਂ ਨੇ ਇਹਨੂੰ ਰੱਦ ਕਰਨ ਦਾ ਫੈਸਲਾ ਕਰ ਲਿਆ।
ਜੀ।
ਪਰ ਜਥੇਬੰਦੀਆਂ ਦੀ ਮੰਗ ਇਹ ਹੈ ਵੀ ਜਿਹੜਾ ਇਹ ਖਰੜਾ ਹੈ, ਤਿੰਨੇ ਖੇਤੀ ਕਾਲੇ ਕਾਨੂੰਨ ਨੇ ਜਿਹੜੇ ਉਹ ਮੂਲ ਰੂਪ ਦੇ ਵਿੱਚ ਦੁਬਾਰਾ ਲਾਗੂ ਕਰਨਾ ਚਾਹੁੰਦੇ, ਇਹਨਾਂ ਨੂੰ ਮੁੱਢੋਂ ਰੱਦ ਕੀਤਾ ਜਾਵੇ ਤੇ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਬੁਲਾ ਕੇ ਪੰਜਾਬ ਦੀ ਸਰਕਾਰ ਤੇ ਸਾਰੀਆਂ ਸੂਬਿਆਂ ਦੀਆਂ ਸਰਕਾਰਾਂ ਇਸ ਨੂੰ ਰੱਦ ਕਰਨਾ।
ਜੀ ਜੀ ਜੀ।
ਇਹ ਖਰੜੇ ਦੇ ਵਿੱਚ ਜੇ ਆਪਾਂ ਇਸ ਦੀ ਚੀਰਫਾੜ ਕਰਦੇ ਹਾਂ ਤਾਂ ਜਿਵੇਂ ਪਹਿਲਾ ਮੰਡੀਕਰਨ ਨਾਲ ਸੰਬੰਧਿਤ ਹੈ ਉਹਦੇ ਵਿੱਚ ਸਰਕਾਰੀ ਮੰਡੀਆਂ ਦੇ ਪੈਰਲਲ ਉਹਨਾਂ ਦੇ ਬਰਾਬਰ ਪ੍ਰਾਈਵੇਟ ਮੰਡੀਆਂ ਨੂੰ ਉਤਸ਼ਾਹਤ ਕੀਤਾ ਗਿਆ, ਜਿਹਦੇ ਵਿੱਚ ਸੈਲੋ ਪਲਾਂਟਾਂ ਵਾਲੇ, ਵੇਅਰ ਹਾਊਸਿੰਗ ਵਾਲੇ, ਜਿੰਨੇ ਪ੍ਰਾਈਵੇਟ ਪਲੇਅਰ ਨੇ ਉਹਨਾਂ ਨੂੰ ਸਰਕਾਰੀ ਮੰਡੀ ਤੋਂ ਬਾਹਰ ਫਾਰਮ ਗੇਟ ਤੋਂ ਲੈ ਕੇ ਕਿਸਾਨਾਂ ਦੇ ਖੇਤ ਤੋਂ ਲੈ ਕੇ ਸੜਕਾਂ ਤੇ ਮੰਡੀ ਤੱਕ ਕਿਤੇ ਵੀ ਉਹ ਸੌਦੇ ਕਰਨ ਦੀ ਖੁੱਲ੍ਹ ਹੋਊਗੀ।
ਜੀ, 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 ਜੀ।
ਉਹਨਾਂ ਨੂੰ ਮਨਮਰਜ਼ੀ ਦੇ ਸਟਾਕ ਨੇ ਜਿਹੜੇ ਜਿੰਨੀ ਮਰਜ਼ੀ ਮਾਤਰਾ ਦੇ ਵਿੱਚ ਉਹ ਖਰੀਦ ਸਕਦੇ ਨੇ, ਅਨਾਜ ਦੇ ਸਟਾਕ ਨੇ ਜਿਹੜੇ ਤੇ ਜਦੋਂ ਮਰਜ਼ੀ ਉਹਨਾਂ ਨੂੰ ਉਹ ਜਮ੍ਹਾਂਖੋਰੀ ਕਰਨ, ਵੇਚਣ, ਜਿਹੜੇ ਮਰਜ਼ੀ ਰੇਟ ਤੇ ਕਰਨ।
ਜੀ, ਜੀ।
ਤਾਂ ਜਦੋਂ ਇਹ ਢਾਂਚਾ ਖੜਾ ਹੋ ਗਿਆ ਤਾਂ ਜਿਹੜੀਆਂ ਪ੍ਰਾਈ ਸਰਕਾਰੀ ਮੰਡੀਆਂ ਨੇ ਪਹਿਲਾਂ ਏ ਪੀ ਐਮ ਸੀ ਦੀਆਂ ਜਿੰਨੀਆਂ ਵੀ ਮੰਡੀਆਂ ਨੇ ਉਹਨਾਂ ਦਾ ਸਾਰਿਆਂ ਦਾ ਭੋਗ ਪਾ ਦਿੱਤਾ ਜਾਊਗਾ।
ਜੀ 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 ਜੀ।
ਸੋ ਜਦੋਂ ਉਹਨਾਂ ਦਾ ਭੋਗ ਪੈ ਗਿਆ ਤਾਂ ਉਦੋਂ ਬਾਅਦ ਜਿਹੜੇ ਕਿਸਾਨ ਨੇ ਉਹਨਾਂ ਦੀ ਜਿਹੜੀ ਪ੍ਰੋਡਕਸ਼ਨ ਹੈ, ਸਾਰਾ ਜਿਹੜਾ ਉਤਪਾਦਨ ਹੈ, ਉਹ ਇਹਨਾਂ ਪ੍ਰਾਈਵੇਟ ਸੈਲੋ ਵਾਲੇ ਜਿੰਨੇ ਵੀ ਕਾਰਪੋਰੇਟ ਘਰਾਣੇ ਨੇ ਉਹਨਾਂ ਦੇ ਰਹਿਮੋ ਕਰਮ ਤੇ ਰਹਿ ਜਾਊਗਾ।
ਜੀ, ਜੀ।
ਇਹ ਸਭ ਤੋਂ ਵੱਡਾ ਜਿਹੜਾ ਇਹਦੇ ਵਿੱਚ ਦੋਸ਼ ਹੈ ਜਿਹੜਾ ਸਾਡੇ ਮੰਡੀ ਸਿਸਟਮ ਨੂੰ ਤਬਾਹ ਕਰਦਾ ਹੈ।
ਜੀ।
ਅਤੇ ਮੰਡੀ ਸਿਸਟਮ ਤਬਾਹ ਹੋਣ ਤੋਂ ਬਾਅਦ ਇਕੱਲੇ ਕਿਸਾਨਾਂ ਦੀ ਜਿਹੜੀ ਉਪਜ ਹੈ ਉਸੇ ਦੀ ਬੇਕਦਰੀ ਨਹੀਂ ਹੋਣੀ, ਪਰ ਉਹਦੇ ਨਾਲ ਨਾਲ ਜਦੋਂ ਜ਼ਖੀਰੇਬਾਜ਼ੀ ਹੋਊਗੀ, ਵਾਧੂ ਜਿਹੜਾ ਮੁੱਲ ਹੈ ਉਹ ਪਬਲਿਕ ਤੋਂ, ਖਰੀਦਦਾਰਾਂ ਤੋਂ, ਖਪਤਕਾਰਾਂ ਤੋਂ ਉਹ ਲਿਆ ਜਾਊਗਾ ਅਤੇ ਲੈ ਕੇ ਜਿਵੇਂ ਬਗੈਰ ਐਮ ਐਸ ਪੀ ਵਾਲੀਆਂ ਹੁਣ ਫਸਲਾਂ ਨੇ, ਉਹਨਾਂ ਫਸਲਾਂ ਦਾ ਹਾਲ ਇਹ ਹੈ ਜਿਹਦੇ ਵਿੱਚ ਸਬਜ਼ੀਆਂ ਆ ਗਈਆਂ, ਆਲੂ ਆ ਗਏ, ਗੰਢੇ ਆ ਗਏ, ਜਿਹੜਾ ਖਪਤਕਾਰਾਂ ਨੂੰ ਤਾਂ ਸੋਨੇ ਦੇ ਭਾਅ ਮਿਲਦੇ ਨੇ, ਪਰ ਪੈਦਾ ਕਰਨ ਵਾਲੇ ਨੂੰ ਕੌਡੀਆਂ ਦੇ ਭਾਅ ਉਹ ਤੋਂ ਖਰੀਦਿਆ ਜਾਂਦਾ ਹੈ।
ਜੀ ਜੀ ਜੀ। ਜੀ ਜੀ ਜੀ।
ਇਹੀ ਹਾਲਾਤ ਪੂਰੇ ਅਨਾਜ ਨਾਲ, ਬੇਸ਼ੱਕ ਉਹ ਕਣਕ ਹੈ, ਚਾਵਲ ਨੇ, ਕੋਈ ਵੀ ਜਿਹੜਾ ਲੋੜੀਂਦਾ ਅਨਾਜ ਹੈ ਉਹਦੇ ਨਾਲ ਇਹ ਹੋਣ ਜਾ ਰਿਹਾ ਜੇ ਸਰਕਾਰ ਇਹਦੇ ਵਿੱਚ ਕਾਮਯਾਬ ਹੋ ਗਈ।
ਜੀ ਜੀ।
ਇਸ ਕਰਕੇ ਇਹ ਮੌਜੂਦਾ ਅੱਜ ਦੇ ਹਾਲਾਤ ਵਿੱਚ ਸਭ ਤੋਂ ਭਖਦਾ ਮੁੱਦਾ ਕਿਸਾਨੀ ਦਾ ਵੀ, ਖਪਤਕਾਰਾਂ ਦਾ ਵੀ, ਪੂਰੇ ਦੇਸ਼ ਦਾ।
ਜੀ ਜੀ।
ਇਹਦੇ ਨਾਲ ਜੁੜੇ ਹੋਏ ਨੇ ਜਿਹੜੇ ਖੇਤੀਬਾੜੀ ਉਤਪਾਦ ਦੇ ਨਾਲ ਜੁੜੇ ਹੋਏ ਮੰਡੀ ਸਿਸਟਮ ਜੁੜਾ ਹੋਇਆ, ਜਿਹਦੇ ਵਿੱਚ ਕਿੰਨੇ ਆੜ੍ਹਤੀਆ ਸਿਸਟਮ ਆ ਗਿਆ, ਕਾਰਖਾਨੇਦਾਰ ਆ ਗਏ, ਸ਼ੈਲਰ ਮਾਲਕ ਆ ਗਏ ਅਤੇ ਢੋਆ ਢੁਆਈ ਵਾਲੇ ਮਜ਼ਦੂਰ ਹੋ ਗਏ, ਮੰਡੀ ਦੇ ਮਜ਼ਦੂਰ ਹੋ ਗਏ ਅਤੇ ਖੇਤਾਂ ਦੀ ਲੇਬਰ ਹੋ ਗਈ।
ਜੀ। ਜੀ ਜੀ।
ਇਸ ਤੋਂ ਬਿਨਾਂ ਜਿੰਨੇ ਹੋਰ ਮਤਲਬ ਸਪੈਸ਼ਲਾਂ ਲੱਗਦੀਆਂ ਨੇ, ਇੱਕ ਸੂਬੇ ਤੋਂ ਦੂਜੇ ਸੂਬੇ ਤੱਕ ਮਾਲ ਜਾਂਦਾ ਹੈ, ਢਾਂਚਾ ਜਿਹੜਾ ਖੜ੍ਹਾ ਕੀਤਾ, ਇਹ ਸਾਰਾ ਤਹਿਸ ਨਹਿਸ ਹੋ ਜਾਊਗਾ।
ਜੀ। ਦੂਸਰਾ ਇਹਦੇ ਵਿੱਚ ਕਿਸ਼ਨਗੜ੍ਹ ਸਾਹਿਬ, ਜੋ ਇੱਕ ਭਾਜਪਾ ਦੇ ਜੋ ਪਹਿਲਾਂ ਕਿ ਕਾਂਗਰਸ ਦੇ ਵਿੱਚ ਸਨ ਸੁਨੀਲ ਸਿੰਘ ਜੀ, ਸੁਨੀਲ ਜਾਖੜ ਜੀ, ਉਹਨਾਂ ਦਾ ਬਿਆਨ ਵੀ ਆਇਆ ਸੀਗਾ ਕਿ ਜੇ ਐਮਐਸਪੀ ਮਿਲਦੀ ਆ ਤਾਂ ਉਹ ਪੰਜਾਬ ਦੇ ਕਿਸਾਨਾਂ ਲਈ ਬਹੁਤ ਉਹਦੇ ਵਿੱਚ ਉਹ ਜਿਹੜਾ ਨੁਕਸਾਨਦਾਇਕ ਪੱਖ ਹੋਊਗਾ।
ਹਾਂਜੀ
ਕੀ ਤੁਹਾਨੂੰ ਲੱਗਦਾ ਕਿ ਇਹ ਕਿਸੇ ਨਾ ਕਿਸੇ ਤਰ੍ਹਾਂ ਜੋ ਇਹ ਨਵਾਂ ਖੇਤੀ ਦਾ ਮੰਡੀਕਰਨ ਸੰਬੰਧੀ ਖਰੜਾ ਆਇਆ ਹੈਗਾ, ਉਸ ਉਹਦਾ ਕੋਈ ਸੁਨੀਲ ਜਾਖੜ ਦੇ ਉਸ ਬਿਆਨ ਦੇ ਨਾਲ ਸੰਬੰਧ ਹੈਗਾ?
ਬਿਲਕੁਲ ਜੀ, ਇਹ ਇਹਦੇ ਨਾਲ ਜਿਹੜੀ ਸੈਂਟਰ ਸਰਕਾਰ ਦੀ ਭਾਵਨਾ ਹੈ ਉਹ ਉਜਾਗਰ ਹੁੰਦੀ ਹੈ, ਕਿਉਂਕਿ ਐਮ ਐਸ ਪੀ ਜੋ ਜਿਹੜੇ ਜਿਹੜੇ ਏਰੀਆ ਦੇ ਵਿੱਚ, ਹਰੇ ਇਨਕਲਾਬ ਦੇ ਏਰੀਆ ਦੇ ਵਿੱਚ, ਪੰਜਾਬ ਅਤੇ ਹਰਿਆਣਾ ਕੁਝ ਯੂਪੀ ਦੇ ਏਰੀਆ 'ਚ ਮਿਲਦੀ ਹੈ, ਸਰਕਾਰ ਉਹ ਤੋਂ ਵੀ ਭੱਜਣਾ ਚਾਹੁੰਦੀ ਹੈ, ਕਿਉਂਕਿ ਉਹ ਜਦੋਂ ਅਸੀਂ ਐਮ ਐਸ ਪੀ ਦੀ ਗਰੰਟੀ ਵਾਲਾ ਕਾਨੂੰਨ ਦੀ ਮੰਗ ਕਰਦੇ ਹਾਂ ਤਾਂ ਸਰਕਾਰ ਇਹ ਇੱਕ ਪਰਸੈਪਸ਼ਨ ਬਣਾਉਣਾ ਚਾਹੁੰਦੀ ਹੈ ਕਿ ਐਮ ਐਸ ਪੀ ਦੀ ਤਾਂ ਪੰਜਾਬ ਹਰਿਆਣੇ ਨੂੰ ਲੋੜ ਹੀ ਨਹੀਂ, ਜੇ ਐਮ ਐਸ ਪੀ ਦਾ ਕਾਨੂੰਨ ਬਣ ਜਾਂਦਾ ਇਹਦਾ ਪੰਜਾਬ ਜਾਂ ਹਰਿਆਣੇ ਨੂੰ ਨੁਕਸਾਨ ਹੋ ਸਕਦਾ ਹੈ।
ਜੀ ਜੀ। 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 ਜੀ ਜੀ। ਜੀ।
ਇਸ ਕਰਕੇ ਕਿ ਇਹ ਮਤਲਬ ਉਹਨਾਂ ਨੇ ਵਿਚਾਰ ਫੈਲਾਇਆ ਜਾ ਰਿਹਾ ਕਿ ਲੋਕ ਐਮ ਐਸ ਪੀ ਦੀ ਮੰਗ ਤੋਂ ਪਿੱਛੇ ਹਟ ਜਾਣ, ਪਰੰਤੂ ਅਜਿਹਾ ਕੁਝ ਨਹੀਂ ਹੋਣ ਵਾਲਾ।
ਹੂੰ ਹੂੰ
ਜੇ ਸਰਕਾਰ ਦੀ ਭਾਵਨਾ ਇਹਦੇ ਪਿੱਛੇ ਮਾੜੀ ਨਾ ਹੋਵੇ, ਐਮ ਐਸ ਪੀ ਦਾ ਗਰੰਟੀ ਵਾਲਾ ਕਾਨੂੰਨ ਬਣਨ ਤੋਂ ਬਾਅਦ ਇਹ ਕੋਈ ਮਤਲਬ ਨਹੀਂ ਬਣਦਾ ਵੀ ਕਿ ਇਹਦਾ ਪੰਜਾਬ ਨੂੰ ਨੁਕਸਾਨ ਹੋਊਗਾ, ਕਿਉਂਕਿ ਅਸੀਂ ਇਕੱਲੇ ਕਣਕ ਝੋਨੇ 'ਤੇ ਐਮ ਐਸ ਪੀ ਦੇ ਗਰੰਟੀ ਵਾਲਾ ਕਾਨੂੰਨ ਦੀ ਮੰਗ ਨਹੀਂ ਕਰਦੇ, ਅਸੀਂ ਤੇਈ ਫਸਲਾਂ 'ਤੇ ਮੰਗ ਕਰਦੇ ਹਾਂ।
ਜੀ। ਜੀ।
ਸਾਰੇ ਵੱਖ-ਵੱਖ ਸੂਬਿਆਂ ਦੇ ਵਿੱਚ ਜਿੱਥੇ ਵੀ ਜਿਹੜੀ ਫਸਲ ਹੁੰਦੀ ਹੈ ਉਸ ਦੇ ਜਲਵਾਯੂ ਦੇ ਅਨੁਸਾਰ, ਉਹਦੇ ਮੌਸਮ ਦੇ ਅਨੁਸਾਰ ਉਹ ਕਿਸਾਨਾਂ ਦੀ ਪ੍ਰੋਡਿਊਸ ਹੈ ਜਿਹੜਾ ਉਹਦੇ 'ਤੇ ਐਮ ਐਸ ਪੀ ਮਿਲਣੀ ਚਾਹੀਦੀ ਹੈ ਅਤੇ ਉਹਨੂੰ ਖਰੀਦਣ ਦੀ ਗਰੰਟੀ ਹੋਣੀ ਚਾਹੀਦੀ ਹੈ।
ਜੀ। ਜੀ ਜੀ ਜੀ।
ਹਾਂਜੀ, ਇਸ ਕਰਕੇ ਇਹ ਜਿਹੜਾ ਬਿਆਨ ਹੈ ਇਹਦੇ ਵਿੱਚ ਕੋਈ ਮਤਲਬ ਸੱਚਾਈ ਵੀ ਨਹੀਂ ਆਪਾਂ ਕਹਿ ਸਕਦੇ ਅਤੇ ਇਹਦਾ ਕੋਈ ਅਰਥ ਭਰਪੂਰ ਬਿਆਨ ਨਹੀਂ ਹੈਗਾ।
ਜੀ। ਤੇ ਸਾਥੀ ਜੀ, ਪੰਜਾਬ ਸਰਕਾਰ ਦਾ ਇਸ ਨਵੀਂ ਖੇਤੀ ਕਰਨ ਦੀ ਮੰਡੀਕਰਨ ਦੇ ਜੋ ਖਰੜੇ ਸੰਬੰਧੀ ਕੀ ਕੀ ਰਵੱਈਆ ਹੈਗਾ ਆ ਹੁਣ ਤੱਕ ਪੰਜਾਬ ਸਰਕਾਰ ਨੇ? ਕਿਉਂਕਿ ਜਦੋਂ ਦਿੱਲੀ ਦਾ ਇਤਿਹਾਸਕ ਕਿਸਾਨ ਅੰਦੋਲਨ ਚੱਲਿਆ ਸੀ ਤੇ ਪੰਜਾਬ ਵਿੱਚ ਜਦੋਂ ਬਦਲਾਅ ਦੇ ਨਾਂ ਤੇ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਵੀ ਆਈ ਸੀ, ਤਾਂ ਉਦੋਂ ਇਹਨਾਂ ਨੇ ਵਾਅਦਾ ਕੀਤਾ ਕਿ ਅਸੀਂ ਐਮਐਸਪੀ ਵੀ ਦੇਵਾਂਗੇ, ਮੰਡੀਆਂ ਨੂੰ ਮਜ਼ਬੂਤ ਕਰਾਂਗੇ। ਹੁਣ ਤੁਹਾਨੂੰ ਕੀ ਲੱਗਦਾ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਕੇਂਦਰ ਦੇ ਨਾਲ ਉਹਦਾ ਕਿਹੋ ਜਿਹਾ ਰਵੱਈਆ ਚੱਲ ਰਿਹਾ ਹੈਗਾ, ਜਾਂ ਕਿਸਾਨਾਂ ਪ੍ਰਤੀ ਪੰਜਾਬ ਸਰਕਾਰ ਕਿੰਨੀ ਕੁ ਸੁਹਿਰਦ ਹੈਗੀ ਆ?
ਜਿਹੜੀ ਪੰਜਾਬ ਦੀ ਸਰਕਾਰ ਹੋਂਦ 'ਚ ਆਉਣ ਤੋਂ ਪਹਿਲਾਂ ਤੇਈ ਫਸਲਾਂ ਤੇ ਐਮਐਸਪੀ ਦੇਣ ਦਾ ਵਾਅਦਾ ਕਰਕੇ ਹੋਂਦ ਦੇ ਵਿੱਚ ਆਈ ਹੈ।
ਜੀ ਜੀ
ਜਿਵੇਂ ਹੋਰ ਬਹੁਤ ਸਾਰੇ ਇਹਨਾਂ ਨੇ ਬੇਰੁਜ਼ਗਾਰਾਂ ਨਾਲ, ਮੁਲਾਜ਼ਮਾਂ ਨਾਲ, ਮਜ਼ਦੂਰਾਂ ਨਾਲ, ਕਿਸਾਨਾਂ ਨਾਲ ਵੱਡੇ ਵੱਡੇ ਵਾਅਦੇ ਕੀਤੇ, ਇਹਦੇ ਵਿੱਚੋਂ ਤੇਈ ਫਸਲਾਂ ਦੇ ਉੱਤੇ ਐਮਐਸਪੀ ਦੇਣ ਦਾ ਵਾਅਦਾ ਵੀ ਇਹਨਾਂ ਨੇ ਪੰਜ ਮਿੰਟਾਂ 'ਚ ਐਮਐਸਪੀ ਲਾਗੂ ਕਰਨ ਦਾ ਵਾਅਦਾ ਕੀਤਾ ਸੀ, ਜਿਹਦੇ ਵਿੱਚੋਂ ਇਹਨਾਂ ਦਾ ਦੋ ਤਿਹਾਈ ਸਮਾਂ ਜਿਹੜਾ ਉਹ ਲੰਘ ਗਿਆ, ਪਰ ਇਹਦੇ ਤੇ ਇਹਨਾਂ ਨੇ ਕੱਖ ਨਹੀਂ ਕੀਤਾ ਅਜੇ ਤੱਕ।
ਜੀ ਜੀ ਜੀ। ਜੀ।
ਕਿਉਂਕਿ ਭਾਵੇਂ ਇਹਨਾਂ ਨੇ ਜਥੇਬੰਦੀਆਂ ਦੀਆਂ ਰਾਇ ਵੀ ਮੰਗੀਆਂ ਗਈਆਂ ਕਿ ਨਵੀਂ ਅਸੀਂ ਖੇਤੀ ਨੀਤੀ ਬਣਾ ਰਹੇ ਹਾਂ, ਉਹ ਖੇਤੀ ਨੀਤੀ ਤਿੰਨ ਚਾਰ ਜਥੇਬੰਦੀਆਂ ਨੇ, ਜਿਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੀ ਹੈ, ਪੂਰੀ ਸੂਰੀ ਆਪਦੀ ਖੇਤੀ ਨੀਤੀ ਦਾ ਖਰੜਾ ਪੇਸ਼ ਕੀਤਾ ਸਰਕਾਰ ਦੇ ਖੇਤੀਬਾੜੀ ਕਮਿਸ਼ਨ ਨੂੰ ਵੀ ਤੇ ਖੇਤੀਬਾੜੀ ਮੰਤਰੀ ਨੂੰ ਵੀ ਦੇ ਕੇ ਸਿੱਧੇ ਤੌਰ ਤੇ ਆਇਆ।
ਜੀ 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 ਜੀ।
ਅੱਜ ਤੱਕ ਸਰਕਾਰ ਨੇ ਉਸ ਖਰੜੇ ਦੇ ਉੱਤੇ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਜੀ ਜੀ।
ਉਲਟਾ ਖੇਤੀ ਨੀਤੀ ਹੈ ਜਿਹੜੀ ਸਰਕਾਰ ਨੇ ਕਮਿਸ਼ਨ ਦੇ ਰਾਹੀਂ, ਜਿਹੜਾ ਫਾਰਮਰ ਕਮਿਸ਼ਨ ਬਣਾਇਆ ਗਿਆ, ਉਹਦੇ ਰਾਹੀਂ ਬਣਾ ਕੇ ਠੰਡੇ ਬਸਤੇ ਦੇ ਵਿੱਚ ਪਾ ਕੇ ਧਰਤੀ, ਉਹਦੇ ਤੇ ਕੋਈ ਅਮਲ ਨਹੀਂ ਸ਼ੁਰੂ ਕੀਤਾ ਅਤੇ ਨਾ ਹੀ ਉਹ ਖੇਤੀ ਨੀਤੀ ਨੂੰ ਬਾਹਰ ਕੱਢਿਆ ਜਾ ਰਿਹਾ।
ਜੀ। ਜੀ ਜੀ। ਹਾਂ ਬਿਲਕੁਲ ਕੁਲਵੰਤ ਸਿੰਘ ਜੀ, ਜਿਵੇਂ ਅਸੀਂ ਦੇਖਿਆ ਕਿ ਆ ਝੋਨੇ ਦੀ ਜਦੋਂ ਖਰੀਦ ਤੋਂ ਪਹਿਲਾਂ, ਕਿਉਂਕਿ ਮੰਡੀਆਂ ਦੇ ਵਿੱਚ ਜੋ ਕਿਸਾਨਾਂ ਨੂੰ ਝੋਨੇ ਦੇ ਮਾਮਲੇ ਨੂੰ ਲੈ ਕੇ ਇਸ ਵਾਰ ਪੰਜਾਬ ਸਰਕਾਰ ਨੇ ਜਿੰਨਾ ਪਰੇਸ਼ਾਨ ਕੀਤਾ, ਸਿੱਧੇ ਰੂਪ ਵਿੱਚ ਗੱਲ ਕਰੀਏ, ਉਸ ਤੋਂ ਕੁਝ ਸਮਾਂ ਪਹਿਲਾਂ ਤੱਕ ਜੋ ਨਵਾਂ ਖੇਤੀ ਨੀਤੀ ਦੇ ਖਰੜੇ ਸੰਬੰਧੀ ਪੰਜਾਬ ਸਰਕਾਰ ਬਾਰ-ਬਾਰ ਕਹਿ ਰਹੀ ਸੀ ਕਿ ਅਸੀਂ ਪਹਿਲੀ ਸਰਕਾਰ ਹਾਂ ਜੋ ਇੰਨੀ ਵੱਡੀ ਜੋ ਵਧੀਆ ਬੁੱਧੀਜੀਵੀਆਂ ਤੋਂ ਅਸੀਂ ਇਹ ਖੇਤੀ ਨੀਤੀ ਦਾ ਖਰੜਾ ਤਿਆਰ ਕਰਵਾਇਆ, ਪਰ ਹੁਣ ਉਹਦੇ ਬਾਰੇ ਜਿਹੜਾ ਹੈ ਉਹ ਖਰੜਾ ਠੁੱਸ ਹੋ ਕੇ ਰਹਿ ਗਿਆ ਹੈਗਾ, ਹਾਲੇ ਤੱਕ ਉਹ ਇੰਪਲੀਮੈਂਟ ਨਹੀਂ ਹੋਇਆ।
ਇੰਪਲੀਮੈਂਟ ਕਰਨ ਦਾ ਤਾਂ ਗੱਲ ਦੂਰ ਦੀ ਆ, ਉਹਨਾਂ ਨੇ ਉਸ ਖਰੜੇ ਨੂੰ ਹਵਾ ਤੱਕ ਨਹੀਂ ਲਵਾਈ।
ਜੀ ਜੀ।
ਮੁੜ ਕੇ ਦੁਬਾਰਾ ਕਿਸੇ ਜਥੇਬੰਦੀ ਨਾਲ ਉਹਨਾਂ ਨੇ ਤਾਲਮੇਲ ਨਹੀਂ ਕੀਤਾ, ਕਿਸੇ ਨਾਲ ਸਾਂਝਾ ਡਿਸਕਸ ਨਹੀਂ ਕੀਤਾ ਤੇ ਉਹਨੂੰ ਲਾਗੂ ਕਰਨਾ ਤਾਂ ਦੂਰ ਦੀ ਗੱਲ ਹੈ।
ਜੀ। ਜੀ ਜੀ।
ਅਮਲ ਦੇ ਵਿੱਚ ਕੀ ਕੀਤਾ, ਜਿਵੇਂ ਖਰੀਦ ਝੋਨੇ ਵਾਲੀ ਖਰੀਦ ਤੋਂ ਪਹਿਲਾਂ ਪੰਜਾਬ ਦੇ ਵਿੱਚੋਂ ਇਹਨਾਂ ਨੇ ਛੱਬੀ ਮਾਰਕੀਟ ਕਮੇਟੀਆਂ ਦਾ ਭੋਗ ਪਾਉਣ ਦਾ ਐਲਾਨ ਕਰਤਾ ਸੀ, ਜਿਨ੍ਹਾਂ ਦੇ ਮੁਲਾਜ਼ਮਾਂ ਨੂੰ ਹੋਰ ਮਹਿਕਮਿਆਂ ਦੇ ਵਿੱਚ ਮਰਜ ਕਰਨ ਦਾ ਐਲਾਨ ਕਰਤਾ ਸੀ।
ਜੀ ਜੀ।
ਉਹ ਸੰਘਰਸ਼ ਤੋਂ ਬਾਅਦ ਇਹਨਾਂ ਨੂੰ ਵਾਪਸ ਲੈਣਾ ਪਿਆ।
ਜੀ।
ਜਾਣੀ ਪੰਜਾਬ ਦੀ ਸਰਕਾਰ ਵੀ ਗਾਹੇ ਬਗਾਹੇ ਕੇਂਦਰ ਸਰਕਾਰ ਦੇ ਇਸ਼ਾਰਿਆਂ ਦੇ ਉੱਤੇ ਹੀ ਕੰਮ ਕਰ ਰਹੀ ਹੈ, ਉਹਨਾਂ ਦੀ ਕਠਪੁਤਲੀ ਬਣੇ ਹੋਏ ਨੇ।
ਜੀ। ਹੂੰ ਹੂੰ।
ਜਦੋਂ ਨਹੀਂ ਤਾਂ ਹੁਣ ਨੂੰ ਜੋ ਸੈਂਟਰ ਸਰਕਾਰ ਖਰੜਾ ਭੇਜ ਰਿਹਾ, ਇਹਨਾਂ ਦਾ ਅਮਲ ਇਹ ਦਰਸਾਉਂਦਾ ਹੈ ਕਿ ਉਹ ਖਰੜੇ ਦੇ ਹੱਕ 'ਚ ਨੇ, ਭਾਵੇਂ ਉਹ ਮੂੰਹ ਜ਼ਬਾਨੀ ਜਾਂ ਲਿਖਤੀ ਪੜ੍ਹਤੀ ਉਹਨੂੰ ਰੱਦ ਕਰਨਾ ਚਾਹੁੰਦੇ ਨੇ, ਪਰ ਉਸ ਨੂੰ ਲਾਗੂ ਕਰਨ ਦੇ ਵਿੱਚ ਇਹ ਹਿਚਕਚਾਹਟ ਨਹੀਂ ਮਹਿਸੂਸ ਕਰ ਰਹੇ, ਕਿਉਂਕਿ ਜਿਹੜੀ ਝੋਨੇ ਵਾਲਾ ਸੀਜ਼ਨ ਪਹਿਲਾਂ ਲੰਘ ਕੇ ਗਿਆ, ਇਹ ਸਾਰੀ ਮੰਡੀਕਰਨ ਦੇ ਚਾਲੀ ਸਾਲਾਂ ਦੇ ਇਤਿਹਾਸ ਦੇ ਵਿੱਚ ਕਿ ਪੰਜਾਬ ਦੇ ਵਿੱਚ ਐਮਐਸਪੀ ਤੋਂ ਘੱਟ ਰੇਟ ਦੇ ਉੱਤੇ ਝੋਨਾ ਵਿਕਿਆ ਹੋਵੇ।
ਜੀ। ਜੀ। ਜੀ।
ਅਠਾਰਾਂ ਸੌ ਤੇਈ ਸੌ ਦੀ ਬਜਾਏ ਅਠਾਰਾਂ ਸੌ ਰੁਪਏ ਤੋਂ ਲੈ ਕੇ ਦੋ ਹਜ਼ਾਰ ਤੱਕ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਝੋਨਾ ਵਿਕਿਆ।
ਜੀ।
ਤੇ ਦੂਸਰਾ ਕੁਲਵੰਤ ਸਿੰਘ ਜੀ, ਅਸੀਂ ਜਾਣਦੇ ਹਾਂ ਕਿ ਜੋ ਖਨੌਰੀ ਤੇ ਸ਼ੰਭੂ ਦੇ ਉੱਪਰ ਗੈਰ ਰਾਜਨੀਤਿਕ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਵੱਲੋਂ ਮੋਰਚਾ ਚਲਾਇਆ ਜਾ ਰਿਹਾ ਸ਼ੰਭੂ ਬਾਰਡਰਾਂ ਦੇ ਉੱਪਰ, ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਬਹੁਤ ਸੁਹਿਰਦ ਯਤਨ ਕੀਤੇ ਗਏ ਆ।
ਹਾਂਜੀ ਹਾਂਜੀ
ਚਾਹੇ ਉਹ ਗੱਲ ਹੋਵੇ ਕਿ ਤੀਹ ਦਸੰਬਰ ਨੂੰ ਉਹਨਾਂ ਨੇ ਬੰਦ ਦਾ ਐਲਾਨ ਕੀਤਾ ਸੀ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਉਹਨਾਂ ਦੀ ਹਮਾਇਤ ਕੀਤੀ ਗਈ ਆ, ਤੁਹਾਡੀ ਜਥੇਬੰਦੀ ਵੱਲੋਂ ਵੀ ਬਕਾਇਦਾ ਉਸ ਬੰਦ ਦਾ ਹਮਾਇਤ ਕੀਤੀ ਗਈ ਸੀ।
ਹਾਂਜੀ ਠੀਕ ਹੈ,
ਇਹ ਤੋਂ ਇਲਾਵਾ ਚਾਹੇ ਉਹ ਚਾਰ ਜਨਵਰੀ ਦੀ ਟੋਹਾਣਾ ਦੇ ਵਿੱਚ ਇੱਕ ਵੱਡੀ ਮਹਾਂ ਪੰਚਾਇਤ ਕੀਤੀ ਸੰਯੁਕਤ ਕਿਸਾਨ ਮੋਰਚੇ ਵੱਲੋਂ, ਉਦੋਂ ਬਾਅਦ ਪੰਜਾਬ ਦੇ ਵਿੱਚ ਇੱਕ ਇੱਕ ਮੈਂ ਸਮਝਦਾ ਇਤਿਹਾਸਕ ਨੌ ਜਨਵਰੀ ਦੀ ਮੋਗਾ ਮਹਾਂ ਪੰਚਾਇਤ ਕੀਤੀ ਗਈ।
ਹਾਂਜੀ ਹਾਂਜੀ
ਉਦੋਂ ਬਾਅਦ ਛੱਬੀ ਜਨਵਰੀ ਨੂੰ ਅਸੀਂ ਦੇਖਿਆ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਦੇਸ਼ ਪੱਧਰ ਦੇ ਉੱਪਰ ਛੱਬੀ ਜਨਵਰੀ ਦੀ ਟਰੈਕਟਰ ਪਰੇਡ ਕੀਤੀ ਗਈ ਆ।
ਬਿਲਕੁਲ।
ਕੀ ਤੁਹਾਨੂੰ ਲੱਗਦਾ ਕਿ ਕੋਈ ਏਕਤਾ ਦਾ ਅਮਲ ਜਿਹੜਾ ਆ, ਉਹ ਗੈਰ ਰਾਜਨੀਤਿਕ ਵਾਲੇ ਸਾਥੀ ਤਾਂ ਲਗਾਤਾਰ ਇਹੀ ਕਹਿ ਰਹੇ ਆ ਕਿ ਇੱਥੇ ਆ ਜਾਓ, ਇੱਥੇ ਏਕਤਾ ਦਾ ਇੱਕੋ ਹੀ ਹੱਲ ਆ ਕਿ ਇੱਥੇ ਆ ਜਾਓ, ਸਾਡੀ ਸਪੋਰਟ ਕਰੋ ਐਮ ਐਸ ਪੀ ਦੇ ਉੱਪਰ, ਪਰ ਉਹਨਾਂ ਦਾ ਕੀ ਰਵੱਈਆ ਹੈਗਾ ਇਸ ਇਹ ਜੋ ਨਵੀਂ ਐਮ ਪੀ ਸੀ ਦੀ ਖੇਤੀ ਮੰਡੀਕਰਨ ਸੰਬੰਧੀ ਨੀਤੀ ਆਈ ਆ, ਕਿ ਪੰਜ ਮਾਰਚ ਨੂੰ ਜੋ ਮੋਰਚਾ ਲੱਗ ਰਿਹਾ ਉਹ ਤਿੰਨਾਂ ਫੋਰਮਾਂ ਵੱਲੋਂ ਇਕਜੁੱਟ ਹੋ ਕੇ ਲੱਗੇਗਾ ਜਾਂ ਇਕੱਲੇ ਐਸ ਕੇ ਐਮ ਏ ਵੱਲੋਂ ਲੱਗੇਗਾ? ਏਕਤਾ ਦਾ ਪ੍ਰੋਸੈਸ ਅਜੇ ਤੱਕ ਕਿੱਥੇ ਪਹੁੰਚਿਆ?
ਦੇਖੋ ਜੀ, ਜਿਹੜਾ ਕਿਸਾਨੀ ਦਿੱਲੀ ਅੰਦੋਲਨ ਸੀ, ਜਿਹਦੇ ਵਿੱਚ ਤਿੰਨੇ ਕਾਲੇ ਕਾਨੂੰਨ ਨੇ ਜਿਹੜੇ ਸਰਕਾਰ ਨੂੰ ਰੱਦ ਕਰਨੇ ਪਏ, ਉਸ ਤੋਂ ਬਾਅਦ ਸਰਕਾਰ ਨੇ ਉਹਨਾਂ ਕਾਨੂੰਨਾਂ ਨੂੰ ਲਾਗੂ ਕਰਨ ਵਾਸਤੇ ਆਪਣੀ ਜਿਹੜੀ ਤਿਆਰੀ ਆ ਉਹ ਜ਼ੋਰਦਾਰ ਢੰਗ ਨਾਲ ਕੀਤੀ।
ਜੀ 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 ਜੀ
ਵੱਡੀ ਤਾਕਤ ਦੇ ਨਾਲ ਉਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਦੁਬਾਰਾ ਇਹੋ ਜਿਹਾ ਅੰਦੋਲਨ ਨਾ ਹੋਵੇ, ਉਹਦੇ ਵਾਸਤੇ ਲੰਬੇ ਦਾ ਤੋਂ ਸਰਕਾਰਾਂ ਨੇ ਕੰਮ ਕੀਤਾ, ਸਰਕਾਰੀ ਏਜੰਸੀਆਂ ਨੇ ਕੰਮ ਕੀਤਾ, ਜਿਨ੍ਹਾਂ ਨੇ ਇਹ ਲੋਕਾਂ ਦੇ ਵਿੱਚ ਪਰਸੈਪਸ਼ਨ ਕੀਤੀ ਕਿ ਮੋਰਚਾ ਤਾਂ ਹੁਣ ਖਿੰਡ ਗਿਆ, ਮੋਰਚੇ ਦੇ ਵਿੱਚ ਵੱਡੀ ਫੁੱਟ ਪੈ ਗਈ, ਕਿਉਂਕਿ ਕੁਝ ਚੋਣਾਂ ਚਲੇ ਗਏ, ਕੁਝ ਗੈਰ ਰਾਜਨੀਤਿਕ ਹੋ ਗਏ, ਕੁਝ ਵਿੱਚ ਵਿਚਾਲੇ ਸੰਘਰਸ਼ ਕਰਦੇ ਰਹੇ।
ਜੀ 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 ਜੀ
ਪਰੰਤੂ ਇਹ ਸਾਰੇ ਹਾਲਾਤ ਦੇ ਵਿੱਚ ਜਿੱਡੀ ਵੱਡੀ ਤਿਆਰੀ ਦੀ ਦੇਸ਼ ਪੱਧਰਾ ਮੋਰਚਾ ਲਾ ਕੇ ਸਰਕਾਰ ਨੂੰ ਪਿੱਛੇ ਹਟਾਉਣ ਦਾ ਜਾਂ ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਕਰਨ ਦੀ ਲੋੜ ਸੀ, ਉਸ ਪੱਧਰ ਤੇ ਜਿਹੜੇ ਯਤਨ ਨੇ ਉਹ ਪੂਰੀ ਤਰ੍ਹਾਂ ਨਹੀਂ ਹੋਏ, ਜਾਂ ਅਸੀਂ ਕਹੀਏ ਵੀ ਉਹਨਾਂ ਯਤਨਾਂ ਨੂੰ ਬੂਰ ਨਹੀਂ ਪਿਆ।
ਜੀ ਜੀ ਜੀ
ਕਿਉਂਕਿ ਸੰਯੁਕਤ ਕਿਸਾਨ ਮੋਰਚਾ ਦਾ ਜਿਹੜਾ ਮੇਨ ਹੈ, ਮੇਨ ਸੰਯੁਕਤ ਕਿਸਾਨ ਮੋਰਚੇ ਨੇ ਉਹ ਤੋਂ ਵੱਖ ਹੋਏ ਜਿਹੜੇ ਦੋਨੇ ਫੋਰਮ, ਇੱਕ ਰਾਜਨੀਤਿਕ ਚੋਣਾਂ 'ਚ ਜਾਣ ਵਾਲਾ ਫੋਰਮ ਤੇ ਇੱਕ ਗੈਰ ਰਾਜਨੀਤਿਕ ਵੱਖਰਾ ਧੜਾ ਕਾਇਮ ਕਰਨ ਵਾਲਾ ਫੋਰਮ, ਦੋਨੇ ਫੋਰਮਾਂ ਦੇ ਨਾਲ ਏਕਤਾ ਦੇ ਯਤਨ ਯਤਨ ਜਟਾਉਣ ਵਾਸਤੇ ਸੈਂਟਰ ਪੱਧਰ ਤੇ ਵੀ ਤੇ ਸਟੇਟ ਪੱਧਰ ਤੇ ਵੀ ਬਹੁਤ ਸਾਰੀਆਂ ਲਗਾਤਾਰ ਕੋਸ਼ਿਸ਼ਾਂ ਉਸੇ ਸਮੇਂ ਤੋਂ ਜਾਰੀ ਨੇ।
ਜੀ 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 ਜੀ
ਲੋੜ ਤਾਂ ਹੋਰ ਇਸ ਤੋਂ ਬਿਨਾਂ ਵੱਡੀ ਵਿਸ਼ਾਲ ਲੁਕਾਈ ਦੀ ਏਕਤਾ ਦੀ ਲੋੜ ਸੀ ਕਿ ਕਿਸਾਨਾਂ ਤੋਂ ਜਿਹੜੇ ਬਾਹਰਲੇ ਹਲਕੇ ਵੀ ਨੇ, ਜਿਹਦੇ ਵਿੱਚ ਮਜ਼ਦੂਰ ਵੀ ਹੋਣ, ਮੁਲਾਜ਼ਮ ਵੀ ਹੋਣ, ਮੱਧ ਵਰਗ ਵੀ ਹੋਵੇ, ਸਾਰਿਆਂ ਦੀ ਇਹ ਲੋੜ ਹੈ, ਉਹਨਾਂ ਨੂੰ ਵੀ ਨਾਲ ਲੈਣ ਦੀ ਲੋੜ ਸੀ, ਟ੍ਰੇਡ ਜਥੇਬੰਦੀਆਂ ਨੂੰ ਨਾਲ ਲੈਣ ਦੀ ਲੋੜ ਸੀ ਦੇਸ਼ ਪੱਧਰ ਤੇ।
ਜੀ ਜੀ ਜੀ।
ਪਰ ਜਿਹੜਾ ਕਿਸਾਨੀ ਅੰਦੋਲਨ ਦੇ ਵਿੱਚ ਵੀ ਜਿਹੜੀਆਂ ਇਹ ਤਿੰਨ ਫਾਂਕੜਾਂ ਹੋ ਗਈਆਂ, ਉਹਦੇ ਵਿੱਚੋਂ ਸੰਯੁਕਤ ਕਿਸਾਨ ਮੋਰਚੇ ਦੇ ਯਤਨਾਂ ਸਦਕਾ ਜਿਹੜਾ ਰਾਜਨੀਤਿਕ ਮੋਰਚਾ ਸੀਗਾ, ਜਿਨ੍ਹਾਂ ਨੇ ਸੰਯੁਕਤ ਸਮਾਜ ਮੋਰਚਾ ਬਣਾਇਆ ਸੀ, ਉਹਨਾਂ ਨੇ ਆਪਦੀ ਨੀਤੀ ਭੰਗ ਕਰਕੇ ਤੇ ਪਿਛਲੇ ਤੋਂ ਸਬਕ ਸਿੱਖਦੇ ਗਲਤੀ ਮੰਨ ਕੇ ਦੁਬਾਰਾ ਮੋਰਚੇ ਦੇ ਵਿੱਚ ਸ਼ਾਮਲ ਹੋ ਗਏ।
ਹੂੰ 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 ਜੀ।
ਪਰ ਗਾ ਗੈਰ ਰਾਜਨੀਤਿਕ ਮੋਰਚਾ ਬਣਾਉਣ ਵਾਲੇ ਜਿਹੜੇ ਸਾਥੀ ਸੀ ਜਾਂ ਕੁਛ ਮੋਰਚੇ ਤੋਂ ਪਹਿਲਾਂ ਹੀ ਇੱਕ ਬਾਹਰਲੀਆਂ ਧਿਰਾਂ ਸੀ, ਜਿਵੇਂ ਪੰਨੂ ਪੰਧੇਰ ਹੋਰਾਂ ਵਾਲੀ ਧਿਰ ਹੈ, ਉਹਨਾਂ ਨੇ ਮੋਰਚੇ ਦੇ ਵਿੱਚ ਸ਼ਾਮਲ ਹੋਣ ਬਾਰੇ ਜਾਂ ਮੋਰਚੇ ਨਾਲ ਨੇੜਤਾ ਵਧਾਉਣ ਵਾਸਤੇ ਉਹਨਾਂ ਨਾਲ ਯਤਨ ਨੇ ਜਿਹੜੇ ਉਹ ਸਫਲ ਨਹੀਂ ਹੋ ਸਕੇ।
ਜੀ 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 ਜੀ।
ਇਸੇ ਕਰਕੇ ਜਿਹੜਾ ਇਹ ਵੱਖਰਾ ਮੋਰਚਾ ਲੱਗਿਆ।
ਜੀ।
ਵੱਖਰਾ ਮੋਰਚਾ ਜਿਹੜਾ ਉਹ ਮਤਲਬ ਕਿਸਾਨਾਂ ਦੀ ਫੁੱਟ ਨੂੰ ਤਾਂ ਜ਼ਾਹਰ ਕਰਦਾ ਹੀ ਕਰਦਾ ਤੇ ਮੌਜੂਦਾ ਹਾਲਾਤਾਂ ਦੇ ਵਿੱਚ ਨੌ ਤਰੀਕ ਦੀ ਮੋਗਾ ਕਾਨਫਰੰਸ ਵੱਡੀ ਕਰਕੇ ਤੇ ਟੋਹਾਣਾ ਕਿਸਾਨ ਪੰਚਾਇਤ ਕਰਕੇ, ਗੈਰ ਰਾਜਨੀਤਿਕ ਤੇ ਕੇ ਐਮ ਐਮ ਵੱਲੋਂ ਦਿੱਤੇ ਸੱਦਿਆਂ ਨੂੰ ਲਾਗੂ ਕਰਕੇ ਜਿਹੜਾ ਐਸ ਕੇ ਐਮ ਹੈ ਉਹ ਆਪਦੀ ਸੁਹਿਰਦਤਾ ਦਾ ਪ੍ਰਗਟਾਵਾ ਕਰਦਾ ਰਿਹਾ ਤੇ ਉਹਦੇ ਵਿੱਚ ਯਤਨ ਜਤਾਉਂਦਾ ਰਿਹਾ।
ਜੀ। ਜੀ। ਜੀ।
ਇਸੇ ਕਰਕੇ ਮੋਗਾ ਪੰਚਾਇਤ ਦਾ ਪੈਗਾਮ ਲੈ ਕੇ ਜਿਹੜੀ ਇੱਕ ਛੇ ਮੈਂਬਰੀ ਕਮੇਟੀ ਬਣੀ ਹੋਈ ਸੀ ਤੇ ਇੱਕ ਸੌ ਇੱਕ ਆਗੂਆਂ ਦਾ ਜਥਾ ਲੈ ਕੇ ਖਨੌਰੀ ਬਾਰਡਰ ਤੇ ਵੀ ਜਾਇਆ ਗਿਆ, ਜਿਹਦੇ ਵਿੱਚੋਂ ਇੱਕ ਆਸ ਬੱਝੀ ਸੀ ਕਿ ਹੁਣ ਥੋੜ੍ਹੇ ਦਿਨਾਂ ਦੇ ਵਿੱਚ ਜਿਹੜਾ ਮੋਰਚਾ ਉਹ ਇੱਕ ਹੋਣ ਜਾ ਰਿਹਾ ਹੈ, ਜਾਂ ਕੋਈ ਤਾਲਮੇਲਮੀ ਲੜਾਈ ਹੈ ਜਿਹੜੀ ਉਹ ਸ਼ੁਰੂ ਕੀਤੀ ਜਾਊਗੀ, ਜਾਂ ਬਿਲਕੁਲ ਵੀ ਘੱਟੋ ਘੱਟ ਮਿਨੀਮਮ ਪ੍ਰੋਗਰਾਮ ਦੇ ਉੱਤੇ ਏਕਤਾ ਜਿਹੜੀ ਉਹ ਸਿਰੇ ਚੜ੍ਹ ਜਾਊਗੀ।
ਜੀ। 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 ਜੀ।
ਪਰੰਤੂ ਇਹਨਾਂ ਦਿਨਾਂ ਦੇ ਵਿੱਚ ਦੋ ਤਿੰਨ ਮੀਟਿੰਗਾਂ ਤੋਂ ਬਾਅਦ ਹਾਲਾਤ ਕੁਝ ਬਦਲ ਗਏ।
ਜੀ।
ਹਾਲਾਤ ਇਸ ਕਰਕੇ ਬਦਲ ਗਏ ਕਿ ਸਰਕਾਰ ਨੇ ਜਿਹੜਾ ਗੱਲਬਾਤ ਦਾ ਰਾਹ ਹੈ ਉਹ ਅਖਤਿਆਰ ਕਰ ਲਿਆ।
ਜੀ।
ਬੇਸ਼ੱਕ ਇਹਦੇ ਵਿੱਚ ਆਸ ਬਹੁਤੀ ਨਹੀਂ ਕੀਤੀ ਜਾ ਸਕਦੀ ਕਿ ਸਰਕਾਰ ਕਿਸਾਨਾਂ ਨੂੰ ਕੁਝ ਦੇਣਾ ਚਾਹੁੰਦੀ ਹੈ ਜਾਂ ਮੰਗਾਂ ਮੰਨਣਾ ਚਾਹੁੰਦੀ ਹੈ।
ਜੀ ਜੀ।
ਉਹ ਸਿਰਫ ਤੇ ਸਿਰਫ ਇਹ ਚਾਹੁੰਦੀ ਹੈ ਕਿ ਮੋਰਚੇ ਦੇ ਵਿੱਚ ਜਿਹੜੀ ਫੁੱਟ ਹੈ ਉਹ ਬਰਕਰਾਰ ਰਹੇ।
ਜੀ।
ਤੇ ਇਸ ਕਰਕੇ ਜਿਹੜਾ ਸਰਕਾਰ ਦਾ ਸੱਦਾ ਪੱਤਰ ਆਇਆ, ਅਸੀਂ ਸਮਝਦੇ ਹਾਂ ਵੀ ਉਹ ਰਾਹ ਦੇ ਵਿੱਚ ਸਰਕਾਰ ਜਿਹੜਾ ਮਤਲਬ ਆਪਦੇ ਯਤਨਾਂ ਦੇ ਵਿੱਚ ਵੀ ਕਿਸੇ ਢੰਗ ਨਾਲ, ਕਿਉਂਕਿ ਨਹੀਂ ਤਾਂ ਡੱਲੇਵਾਲ ਸਾਹਿਬ ਦਾ ਮਰਨ ਵਰਤਨ ਦੋ ਮਹੀਨੇ ਪਹਿਲਾਂ ਹੀ ਚੱਲ ਗਿਆ ਸੀਗਾ।
ਜੀ।
ਜੇ ਉਹ ਗੱਲਬਾਤ ਵਾਸਤੇ ਸਰਕਾਰ ਸੁਹਿਰਦ ਹੁੰਦੀ ਤਾਂ ਉਸੇ ਸਮੇਂ ਤੋਂ ਹੀ ਲੈ ਕੇ ਉਹਨਾਂ ਨੇ ਡੱਲੇਵਾਲ ਸਾਹਿਬ ਨਾਲ ਤੇ ਦੋਨੇ ਫੋਰਮਾਂ ਨਾਲ ਗੱਲਬਾਤ ਕੀਤੀ ਹੁੰਦੀ, ਮੰਗਾਂ ਮੰਨੀਆਂ ਹੁੰਦੀਆਂ।
ਜੀ।
ਪਰੰਤੂ ਐਨ ਏਕਤਾ ਸਿਰੇ ਚੜ੍ਹਨ ਦੇ ਮੌਕੇ ਤੇ ਜਿਹੜਾ ਇਹ ਦਾਅ ਹੈ ਮਤਲਬ ਖੇਡਿਆ ਗਿਆ।
ਜੀ ਜੀ।
ਇਸ ਕਰਕੇ ਇਹ ਵੀ ਇੱਕ ਮਤਲਬ ਏਕਤਾ ਦੇ ਯਤਨਾਂ ਦੇ ਵਿੱਚ ਅੜਿੱਕਾ ਬਣਿਆ।
ਜਿੱਥੇ ਕਿਸ਼ਨਗੜ੍ਹ ਸਾਹਿਬ ਇੱਕ ਗੱਲ ਆਪ ਜੀ ਨੇ ਆਖੀ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਹਰ ਵਾਰ ਸੁਹਿਰਦ ਯਤਨ ਕੀਤੇ ਜਾਂਦੇ ਰਹੇ, ਚਾਹੇ ਟੋਹਾਣਾ ਰੈਲੀ ਦੀ ਗੱਲ ਹੋਵੇ, ਚਾਹੇ ਮੋਗਾ ਪੰਚਾਇਤ ਦੀ ਗੱਲ ਹੋਵੇ ਨੌ ਜਨਵਰੀ ਦੀ, ਜਾਂ ਉਦੋਂ ਬਾਅਦ ਭਾਰਤ ਬੰਦ ਦੇ ਦੇ ਹਮਾਇਤ ਕਰਨ ਦੀ ਗੱਲ ਹੋਵੇ, ਛੱਬੀ ਜਨਵਰੀ ਟਰੈਕਟਰ ਪਰੇਡ ਦੀ ਗੱਲ ਹੋਵੇ, ਪਰ ਤੁਹਾਨੂੰ ਕਿਤੇ ਨਾ ਕਿਤੇ ਨਹੀਂ ਲੱਗਦਾ ਕਿ ਬੇਸ਼ੱਕ ਸਰਕਾਰਾਂ ਜਾਂ ਏਜੰਸੀਆਂ ਜੋ ਕਿਸਾਨਾਂ ਦੀ ਏਕਤਾ ਤੋਂ ਤਰ੍ਹਾਂ ਤਰ੍ਹਾਂ ਕੰਬਦੀਆਂ ਆ, ਬੇਸ਼ੱਕ ਉਹ ਚਾਹੁੰਦੀਆਂ ਕਿ ਕਿਸਾਨ ਫੁੱਟ ਦਾ ਸ਼ਿਕਾਰ ਰਹਿਣ, ਪਰ ਕਿਤੇ ਨਾ ਕਿਤੇ ਉਹ ਸਾਥੀ ਜਿਹੜੇ ਉਸ ਦਾ ਸ਼ਿਕਾਰ ਬਣ ਰਹੇ ਆ ਉਹਨਾਂ ਦੀ ਸੋਚ ਦਾ, ਕਿਉਂਕਿ ਜਦੋਂ ਵੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੋਈ ਕਾਲ ਦਿੱਤੀ ਗਈ ਆ, ਐਲਾਨ ਕੀਤਾ ਗਿਆ ਕਿਸੇ ਮਹਾਪੰਚਾਇਤ ਦਾ ਜਾਂ ਮੀਟਿੰਗ ਦਾ, ਉਦੋਂ ਬਾਅਦ ਜਿਹੜੇ ਉਹਨਾਂ ਸਾਥੀਆਂ ਦਾ ਦੂਜੇ ਫੋਰਮਾਂ ਦੇ ਸਾਥੀਆਂ ਦਾ ਰਵੱਈਆ ਆ ਉਹ ਏਕਤਾ ਪ੍ਰਤੀ ਕੋਈ ਸੁਹਿਰਦ ਨਹੀਂ ਸੀ।
ਉਹ ਇਸੇ ਕਰਕੇ ਇਸ ਨੂੰ ਜਿਹੜਾ ਏਕਤਾ ਪ੍ਰਤੀ ਸੁਹਿਰਦ ਨਹੀਂ ਸੀ ਉਸ ਨੂੰ ਹੱਲ ਕਰਨ ਵਾਸਤੇ ਹੀ ਲਗਾਤਾਰ ਮੀਟਿੰਗਾਂ ਜਾਰੀ ਰਹੀਆਂ।
ਜੀ।
ਮੀਟਿੰਗਾਂ ਦੇ ਵਿੱਚ ਸਭ ਤੋਂ ਵੱਡਾ ਇਹ ਫੈਸਲਾ ਹੋਇਆ ਵੀ ਦੋਨੇ ਜਿਹੜੇ ਫੋਰਮ ਨੇ ਗੈਰ ਰਾਜਨੀਤਿਕ ਮੋਰਚਾ ਤੇ ਕੇ ਐਮ ਐਮ ਤੇ ਦੂਸਰੇ ਪਾਸੇ ਐਸ ਕੇ ਐਮ ਭਾਰਤ ਹੈ ਜਿਹੜਾ, ਉਹ ਦੋਨੇ ਫੋਰਮ ਇੱਕ ਦੂਜੇ ਦੇ ਖਿਲਾਫ ਕੋਈ ਟਿੱਪਣੀ ਨਹੀਂ ਕਰਨਗੇ, ਕੋਈ ਬਿਆਨ ਨਹੀਂ ਦੇਣਗੇ।
ਜੀ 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 ਜੀ
ਇਹ ਕਿਉਂਕਿ ਪਹਿਲਾਂ ਇੱਕ ਦੂਜੇ ਦੇ ਖਿਲਾਫ ਜੋ ਚਰਚਾਵਾਂ ਸੀਆਂ ਉਹ ਸ਼ਰੇਆਮ ਚੱਲ ਰਹੀਆਂ ਸੀ, ਜਿਹੜੇ ਮਤਲਬ ਏਕਤਾ ਦੇ ਵਿੱਚ ਬਹੁਤ ਵੱਡੀ ਰੁਕਾਵਟ ਸੀ।
ਜੀ ਜੀ
ਭਾਵੇਂ ਇਹਨੂੰ ਹੱਲ ਕਰ ਲਿਆ ਗਿਆ, ਪਰੰਤੂ ਅਜੇ ਵੀ ਬਹੁਤ ਸਾਰੇ ਯਤਨਾਂ ਦੀ ਲੋੜ ਹੈ, ਜਿਹਦੇ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਇਹ ਯਤਨ ਨੇ ਜਿਹੜੇ ਹੋਰ ਵੀ ਤੇਜ਼ ਹੋਣ।
ਜੀ
ਐਸ ਕੇ ਐਮ ਇਹਨਾਂ ਨੂੰ ਯਤਨਾਂ ਨੂੰ ਜਾਰੀ ਰੱਖੂਗਾ।
ਜੀ ਜੀ। ਕੀ ਕਿਸ਼ਨਗੜ੍ਹ ਸਾਹਿਬ, ਜੋ ਪੰਜ ਮਾਰਚ ਦਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਐਲਾਨਿਆ ਜਾ ਰਿਹਾ ਆ, ਜੋ ਐਲਾਨ ਕੀਤਾ ਗਿਆ ਆ, ਕੀ ਮਜ਼ਦੂਰ ਮੁਕਤ ਜੋ ਸ਼ੰਭੂ ਜਾਂ ਖਨੌਰੀ ਦੇ ਜੋ ਸਾਥੀ ਨੇ, ਕੀ ਉਹਨਾਂ ਤੋਂ ਹਮਾਇਤ ਲੈਣ ਦੀ ਕੋਸ਼ਿਸ਼ ਕੀਤੀ ਜਾਵੇਗੀ? ਇਸ ਸੰਬੰਧੀ ਉਹਨਾਂ ਨਾਲ ਕੋਈ ਤਾਲਮੇਲ ਕੀਤਾ ਜਾਊ?
ਜੋ ਐਸ ਕੇ ਐਮ ਦਾ ਤਾਲਮੇਲ ਉਹਨਾਂ ਨਾਲ ਪਹਿਲਾਂ ਹੀ ਚੱਲ ਰਿਹਾ ਹੈ, ਉਸ ਦੇ ਵਿੱਚ ਸੰਯੁਕਤ ਮੋਰਚੇ ਨੇ ਪਹਿਲੀ ਮੱਦ ਇਹ ਰੱਖੀ ਸੀ ਵੀ ਜਿਹੜਾ ਹੁਣ ਬਾਕੀ ਰਹਿੰਦੀਆਂ ਮੰਗਾਂ ਦੇ ਨਾਲ, ਐਮ ਐਸ ਪੀ ਮੰਗਾਂ ਦੇ ਨਾਲ ਨਾਲ ਜਿਹੜਾ ਸੈਂਟਰ ਸਰਕਾਰ ਵੱਲੋਂ ਤਾਜ਼ਾ ਜਿਹੜਾ ਖਰੜਾ ਭੇਜਿਆ ਗਿਆ ਖੇਤੀ ਨੀਤੀ ਵਾਲਾ ਤਾਂ ਖੇਤੀ ਦੀ ਮੰਡੀਕਰਨ ਨੀਤੀ ਵਾਲਾ, ਵੀ ਇਸ ਨੂੰ ਮੁੱਖ ਮੰਗ ਦੇ ਵਿੱਚ ਨਾਲ ਸ਼ਾਮਲ ਕੀਤਾ ਜਾਵੇ, ਕਿਉਂਕਿ ਇਹ ਸਭ ਤੋਂ ਖਤਰਨਾਕ ਹੈ।
ਜੀ। ਜੀ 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 ਜੀ
ਜੇ ਮੰਡੀਆਂ ਹੀ ਖਤਮ ਹੋ ਗਈਆਂ, ਸਾਰਾ ਪ੍ਰਾਈਵੇਟਕਰਨ ਹੋ ਗਿਆ, ਤਾਂ ਐਮ ਐਸ ਪੀ ਅਸੀਂ ਲਵਾਂਗੇ ਕਿਤੋਂ ਜਾਂ ਲਾਗੂ ਅਸੀਂ ਕਿੱਥੇ ਕਰਵਾਵਾਂਗੇ?
ਜੀ ਜੀ ਜੀ
ਇਸ ਕਰਕੇ ਇਹ ਮੁੱਖ ਮੰਗ ਹੈ, ਇਸ ਨੂੰ ਵੀ ਕੇਂਦਰੀ ਨੁਕਤੇ ਦੇ ਤੌਰ ਤੇ ਲੜਿਆ ਜਾਣਾ ਚਾਹੀਦਾ, ਜਿਹੜਾ ਅਜੇ ਤੱਕ ਇਹਦੇ ਤੇ ਸਾਰੇ ਫੋਰਮਾਂ ਦੀ ਇਕਜੁੱਟ ਸਹਿਮਤੀ ਨਹੀਂ ਬਣੀ।
ਜੀ।
ਪਰ ਐਸ ਕੇ ਐਮ ਦਾ ਜਿਹੜਾ ਮੁੱਦਾ ਹੈ ਉਹ ਸਭ ਤੋਂ ਪਹਿਲਾਂ ਜਿਹੜੀ ਪ੍ਰਾਇਓਰਟੀ ਵਾਲਾ ਮੁੱਦਾ ਹੈ, ਉਹ ਨੈਸ਼ਨਲ ਜਿਹੜੀ ਖੇਤੀ ਨੀਤੀ ਬਣਾਉਣ ਵਾਸਤੇ ਸਰਕਾਰ ਨੇ ਖਰੜਾ ਭੇਜਿਆ, ਇਸ ਨੂੰ ਰੱਦ ਕਰਾਉਣਾ ਸਮੇਂ ਦੀ ਸਭ ਤੋਂ ਪਹਿਲੀ ਲੋੜ ਹੈ।
ਜੀ ਜੀ।
ਇਸ ਕਰਕੇ ਇਸ ਕੇਂਦਰੀ ਨੁਕਤੇ ਦੇ ਉੱਤੇ ਮੀਟਿੰਗਾਂ ਨੇ ਜਿਹੜੀਆਂ ਉਹ ਜਾਰੀ ਰਹਿਣਗੀਆਂ ਤੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਐਮ ਐਸ ਪੀ ਦੇ ਨਾਲ ਨਾਲ ਇਸ ਮੰਗ ਨੂੰ ਵੀ ਮੁੱਖ ਤੌਰ ਤੇ ਲੜਨ ਵਾਸਤੇ ਜੇ ਸਾਰੀਆਂ ਨੀਤੀਆਂ ਤੈਅ ਹੋ ਜਾਂਦੀਆਂ ਨੇ ਤਾਂ ਏਕਤਾ ਹੋ ਸਕਦੀ ਹੈ।
ਜੀ ਜੀ ਜੀ। ਦੂਜਾ ਕਿਸ਼ਨਗੜ੍ਹ ਸਾਹਿਬ, ਜਿਵੇਂ ਸਰਕਾਰਾਂ ਜਿਹੜੀਆਂ ਉਹ ਵੱਖੋ ਵੱਖਰੀਆਂ ਕਿਸਾਨ ਮਾਰੂ ਨੀਤੀਆਂ ਬਣਾ ਕੇ, ਖੇਤੀ ਵਿਰੋਧੀ ਨੀਤੀਆਂ ਬਣਾ ਕੇ ਕਿਸਾਨਾਂ ਦੀਆਂ ਮੰਡੀਆਂ, ਕਿਸਾਨਾਂ ਦੀ ਐਮ ਐਸ ਪੀ ਨੂੰ ਖਤਮ ਕਰਨ ਦਾ ਯਤਨ ਕਰ ਰਹੀ ਆ, ਉੱਥੇ ਦੂਜੇ ਪਾਸੇ ਇਹ ਹਮਲਾ ਇੱਕ ਹੋਰ ਰੂਪ ਵਿੱਚ ਵੀ ਦੇਖਣ ਨੂੰ ਆ ਰਿਹਾ ਕਿ ਕਿਸਾਨਾਂ ਦੀਆਂ ਜ਼ਮੀਨਾਂ, ਜੋ ਖੇਤੀ ਦੀਆਂ ਉਪਜਾਊ ਜ਼ਮੀਨਾਂ ਨੇ, ਉਹ ਪੰਜਾਬ ਦੇ ਵਿੱਚ ਵੱਖ-ਵੱਖ ਕੰਪਨੀਆਂ ਵੱਲੋਂ, ਇੱਥੋਂ ਤੱਕ ਕਿ ਸਰਕਾਰਾਂ ਵੱਲੋਂ ਹੁਣ ਵੀ ਮੁੱਖ ਮੰਤਰੀ ਸਾਹਿਬ ਦਾ ਬਿਆਨ ਆਇਆ ਕਿ ਨਵੇਂ ਪ੍ਰੋਜੈਕਟ ਲਈ ਭਾਰਤ ਜੋ ਪੰਜਾਬ ਦੀ ਪੰਜ ਹਜ਼ਾਰ ਏਕੜ ਜਿਹੜੀ ਜ਼ਮੀਨ ਐਕਵਾਇਰ ਕੀਤੀ ਜਾਊਗੀ, ਤੇ ਉੱਥੇ ਨਾਲ ਦੀ ਨਾਲ ਬਠਿੰਡਾ ਦੇ ਵਿੱਚ ਜਾਂ ਕੁੱਲਰੀਆਂ ਦੇ ਪਿੰਡ ਦੇ ਵਿੱਚ, ਮਾਨਸਾ ਜ਼ਿਲ੍ਹਾ ਦੇ ਪਿੰਡ, ਆਪ ਜੀ ਦੀ ਜਥੇਬੰਦੀ ਵੱਲੋਂ ਵੀ ਜ਼ਮੀਨਾਂ ਬਚਾਉਣ ਲਈ ਸੰਘਰਸ਼ ਲੜਿਆ ਜਾ ਰਿਹਾ ਹੈਗਾ।
ਹਾਂਜੀ ਹਾਂਜੀ
ਇਸ ਸਾਰੇ ਮੁੱਦੇ ਨੂੰ ਤੁਸੀਂ ਕਿਵੇਂ ਦੇਖਦੇ ਆ?
ਦੇਖੋ, ਬੇਸ਼ੱਕ ਨਵੀਂ ਮੰਡੀਕਰਨ ਨੀਤੀ ਹੋਵੇ, ਬੇਸ਼ੱਕ ਐਮ ਐਸ ਪੀ ਤੋਂ ਭੱਜਣ ਵਾਲਾ ਮਸਲਾ ਹੋਵੇ, ਇਹ ਸਰਕਾਰ ਦੇ ਪਿੱਛੇ ਜ਼ਮੀਨਾਂ ਵਾਲੀ ਮਸਲਾ ਜਿਹੜਾ ਉਹ ਵੀ ਵੱਡਾ ਬਣਿਆ ਹੋਇਆ।
ਜੀ ਜੀ ਜੀ।
ਕਿਉਂ ਜੇ ਕਿਸਾਨਾਂ ਦਾ ਪ੍ਰੋਡਿਊਸ ਹੈ ਜਿਹੜਾ ਉਹ ਪ੍ਰਾਈਵੇਟ ਵਪਾਰੀਆਂ ਦੇ ਹੱਥੋਂ ਰੁਲੂਗਾ ਤਾਂ ਲੋਕ ਜਾਂ ਤਾਂ ਉਹਨਾਂ ਨੂੰ ਜ਼ਮੀਨਾਂ ਠੇਕੇ 'ਤੇ ਦੇਣ ਵਾਸਤੇ ਸਹਿਮਤ ਹੋ ਜਾਣਗੇ, ਕੰਟਰੈਕਟ ਫਾਰਮਿੰਗ ਵਾਸਤੇ ਜਿਹੜਾ ਇਹਨਾਂ ਦਾ ਅਗਲਾ ਨੁਕਤਾ ਹੈ ਉਹਦੇ 'ਤੇ ਸਹਿਮਤ ਹੋ ਜਾਣਗੇ, ਜਾਂ ਉਹ ਜ਼ਮੀਨਾਂ ਵੇਚ ਕੇ ਮਤਲਬ ਵੱਡੀਆਂ ਕੰਪਨੀਆਂ ਵਾਸਤੇ ਵੱਡੀ ਪੱਧਰ 'ਤੇ ਖੇਤੀ ਕਰਨ ਵਾਸਤੇ ਰਾਹ ਪੱਧਰਾ ਕਰਨ ਵਾਸਤੇ ਸਰਕਾਰ ਦੀ ਇਹ ਨੀਤੀ ਹੈ।
ਜੀ ਜੀ।
ਪਰੰਤੂ ਪਿੱਛੇ ਜਿਹੜਾ ਕਿਸਾਨਾਂ ਦਾ, ਖਾਸ ਕਰਕੇ ਪੰਜਾਬ ਦੇ ਕਿਸਾਨਾਂ ਦਾ ਇਤਿਹਾਸ ਹੈ, ਉਹ ਜ਼ਮੀਨ ਦੇ ਨਾਲ ਇਸ ਕਦਰ ਜੁੜੇ ਹੋਏ ਨੇ ਕਿ ਜ਼ਮੀਨ ਨੂੰ ਤੇ ਖੇਤੀ ਨੂੰ ਆਪਦੀ ਵਿਰਾਸਤ ਸਮਝਦੇ ਨੇ ਪਰ ਉਹ ਕਿਸੇ ਵੀ ਤਰੀਕੇ ਨਾਲ ਜ਼ਮੀਨ ਨੂੰ ਛੱਡਣਾ ਨਹੀਂ ਚਾਹੁੰਦੇ।
ਜੀ,
ਪਹਿਲਾਂ ਸਿੱਧੇ ਤੌਰ ਤੇ ਜ਼ਮੀਨਾਂ ਅਕਵਾਇਰ ਕਰਨ ਦੀ ਕੋਸ਼ਿਸ਼ ਕੀਤੀਆਂ ਕਾਰਪੋਰੇਟ ਘਰਾਣਿਆਂ ਨੂੰ ਦੇਣ ਵਾਸਤੇ ਸਰਕਾਰ ਨੇ, ਜਿਹਦੇ ਵਿੱਚ ਪਹਿਲਾਂ ਘੋਲ ਚੱਲੇ, ਸਾਡੇ ਇਲਾਕੇ ਦੇ ਵਿੱਚ ਗੋਬਿੰਦਪੁਰਾ ਘੋਲ ਚੱਲਿਆ ਤੇ ਕਈ ਥਰਮਲਾਂ ਦੇ ਨਾਂ ਤੇ ਜ਼ਮੀਨਾਂ ਲਈਆਂ ਗਈਆਂ, ਪੱਛਮੀ ਬੰਗਾਲ ਦੇ ਵਿੱਚ, ਉੜੀਸਾ ਦੇ ਵਿੱਚ, ਹੋਰ ਬਹੁਤ ਸਾਰੇ ਸੂਬਿਆਂ ਦੇ ਵਿੱਚ ਚੱਲੇ, ਜਿਹਦੇ ਵਿੱਚ ਕਿਸਾਨਾਂ ਨੇ ਬਹੁਤ ਜ਼ਬਰਦਸਤ ਵਿਰੋਧ ਕੀਤਾ ਜ਼ਮੀਨਾਂ ਦੇਣ ਦਾ।
ਜੀ ਜੀ।
ਤਾਂ ਮਨਮੋਹਨ ਸਿੰਘ ਸਰਕਾਰ ਨੂੰ ਇਹ ਕਾਨੂੰਨ ਬਣਾਉਣਾ ਪੈ ਗਿਆ, ਜਿਹੜਾ ਜ਼ਮੀਨ ਐਕੁਜੀਸ਼ਨ ਐਕਟ ਹੈ ਜਿਹੜਾ, ਉਹਦੇ 'ਚ ਸੋਧ ਕਰਕੇ ਕੁਝ ਕਿਸਾਨਾਂ ਨੂੰ ਰਾਹਤਾਂ ਦੇਣੀਆਂ ਪਈਆਂ ਕਿ ਅੱਸੀ ਪਰਸੈਂਟ ਸਹਿਮਤੀ ਤੋਂ ਬਿਨਾਂ ਜ਼ਮੀਨਾਂ ਨਹੀਂ ਲਈਆਂ ਜਾਣਗੀਆਂ, ਜਾਂ ਜਿਹੜਾ ਮਾਰਕੀਟ ਰੇਟ ਹੈ ਜ਼ਮੀਨਾਂ ਦਾ ਉਹਦੇ ਛੇ ਗੁਣਾ ਮੁਆਵਜ਼ੇ ਤੋਂ ਬਿਨਾਂ ਨਹੀਂ ਲਈਆਂ ਜਾਣਗੀਆਂ, ਤੇ ਗ੍ਰਾਮ ਸਭਾਵਾਂ ਤੋਂ ਦੀ ਸਹਿਮਤੀ ਲਈ ਜਾਊਗੀ, ਤਾਂ ਬਹੁਤ ਸਾਰੇ ਤੇ ਉਹਨਾਂ ਦੇ ਮੁੜ ਵਸੇਬੇ ਦਾ ਮਤਲਬ ਪ੍ਰਬੰਧ ਕੀਤਾ ਜਾਊਗਾ।
ਜੀ।
ਮੋਦੀ ਸਰਕਾਰ ਜਦੋਂ ਤੋਂ ਹੋਂਦ ਚ ਆਈ ਹੈ ਦੋ ਹਜ਼ਾਰ ਚੌਦਾਂ ਤੋਂ ਬਾਅਦ, ਸਭ ਤੋਂ ਪਹਿਲਾਂ ਇਹਨਾਂ ਨੇ ਇਸ ਕਾਨੂੰਨ ਨੂੰ ਛਾਂਗਿਆ।
ਜੀ।
ਇਹਦੇ ਵਿੱਚੋਂ ਇਹ ਸਾਰੀਆਂ ਮੱਦਾਂ ਨੇ ਜਿਹੜੀਆਂ ਸਹਿਮਤੀ ਵਾਲੀਆਂ, ਛੇ ਗੁਣਾ ਮੁਆਵਜ਼ੇ ਵਾਲੀਆਂ, ਸਾਰੀਆਂ ਰੱਦ ਕਰ ਦਿੱਤੀਆਂ। ਇਹ ਉਹ ਰੱਦ ਕਰਨ ਤੋਂ ਬਾਅਦ ਇਹਨਾਂ ਨੇ ਨੈਸ਼ਨਲ ਹਾਈਵੇਜ ਅਥਾਰਟੀ ਦੇ ਨਾਂ ਤੇ ਤੇ ਵੱਖ-ਵੱਖ ਹੋਰ ਪ੍ਰੋਜੈਕਟਾਂ ਦੇ ਨਾਂ ਤੇ, ਭਾਰਤਮਾਲਾ ਪ੍ਰੋਜੈਕਟ ਜਿਹਦੇ ਵਿੱਚੋਂ ਸਭ ਤੋਂ ਅਹਿਮ ਹੈ ਜਿਹਦੇ ਉੱਤੇ ਜਿਵੇਂ ਛੱਬੀ ਹਜ਼ਾਰ ਏਕੜ ਹੈ ਪੰਜਾਬ ਦੀ ਜ਼ਮੀਨ ਇਹਦੇ ਵਿੱਚ ਪਹਿਲਾਂ ਜਾ ਚੁੱਕੀ ਹੈ ਤੇ ਇਹਨਾਂ ਭਾਰਤਮਾਲਾ ਦੀਆਂ ਸੜਕਾਂ ਦੇ ਆਲੇ ਦੁਆਲੇ ਹੋਰ ਵੀ ਬਹੁਤ ਸਾਰੇ, ਜਿਵੇਂ ਜੋ ਸਰਕਾਰ ਦੀ ਪਹਿਲਾਂ ਐਸਈਜ਼ੈਡ ਬਣਾਉਣ ਦੀ ਸੀਗੀ, ਸੇਜ ਬਣਾਉਣ ਦੀ ਜਿਹੜੀ ਨੀਤੀ ਸੀ, ਉਹਨੂੰ ਇਹ ਲਾਗੂ ਕਰਨਾ ਚਾਹੁੰਦੇ ਨੇ ਇਸ ਕਰਕੇ।
ਜੀ ਜੀ, ਜੀ, ਜੀ।
ਤੇ ਦੂਜੇ ਪਾਸੇ ਕਿਸਾਨਾਂ ਦੀ ਜਿਹੜੀ ਜ਼ਮੀਨ ਹਲਵਾਕ ਦੀ ਮਾਲਕੀ ਵਾਲਾ ਪੱਖ ਹੈ ਉਹਨੂੰ ਇਹ ਬਿਲਕੁਲ ਖਤਮ ਕਰਨਾ ਚਾਹੁੰਦੇ ਨੇ, ਕਿਉਂਕਿ ਪਹਿਲਾਂ ਵੀ ਜਿਵੇਂ ਸਾਰੇ ਕਿਸਾਨ ਲੋਕ ਜਿਹੜੇ ਹੈਗੇ ਤੇ ਜ਼ਮੀਨ ਦੇ ਮਾਲਕ ਨਹੀਂ ਸੀ ਬਹੁਤ ਸਾਰੇ ਜੰਗਲਾਤ ਦੇ ਨਾਂ ਤੇ, ਨਜ਼ੂਲ ਦੇ ਨਾਂ ਤੇ ਤੇ ਵਿਸਵੇਦਾਰਾਂ ਦੇ ਨਾਂ ਤੇ ਜ਼ਮੀਨਾਂ ਨੇ ਜਿਹੜੀਆਂ ਲੋਕ ਕਾਸ਼ਤ ਲੋਕ ਕਰਦੇ ਆ ਰਹੇ ਨੇ, ਜ਼ਮੀਨਾਂ ਲੋਕਾਂ ਦੇ ਨਾਂ ਨਹੀਂ ਚੜ੍ਹੀਆਂ, ਜਿਹਦੇ ਵਿੱਚ ਬਹੁਤ ਸਾਰੀਆਂ ਮੂਵਮੈਂਟਾਂ ਚੱਲੀਆਂ।
ਜੀ, ਜੀ ਜੀ।
ਸੰਘਰਸ਼ ਕਰਨ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਪੈਪਸੂ ਮੁਜ਼ਾਰਾ ਮੂਵਮੈਂਟ ਤੱਕ ਲੋਕਾਂ ਨੇ ਸੰਘਰਸ਼ ਲੜੇ, ਫਿਰ ਜ਼ਗੀਰਦਾਰੀ ਦਾ ਖਾਤਮਾ ਹੋਇਆ। ਪਰ ਉਹ ਜ਼ਗੀਰਦਾਰੀ ਦੀ ਰਹਿੰਦ ਖੂੰਹਦ ਵੀ ਅਜੇ ਪਈ ਹੈ, ਉਹਨੂੰ ਵੀ ਸਰਕਾਰ ਉਤਸ਼ਾਹ ਕਰ ਰਹੀ ਹੈ, ਕਿਉਂਕਿ ਜ਼ਗੀਰਦਾਰਾਂ ਦੀ ਜਿਹੜੀ ਰਹਿੰਦ ਖੂੰਹਦ ਹੈ ਉਹ ਜ਼ਮੀਨਾਂ ਉਹਨਾਂ ਦੇ ਨਾਂ ਬੋਲਦੀਆਂ ਨੇ। ਭਾਵੇਂ ਮਜਾਰਾ ਐਕਟ ਪਾਸ ਹੋ ਗਏ, ਬਹੁਤ ਸਾਰੇ ਕਿਸਾਨ ਉਸ ਮਜਾਰਾ ਐਕਟ ਦੇ ਘੇਰੇ ਦੇ ਵਿੱਚ ਆ ਕੇ ਮਾਲਕ ਬਣ ਗਏ ਜ਼ਮੀਨਾਂ ਦੇ, ਪਰ ਬਹੁਤ ਸਾਰੇ ਰਹਿ ਗਏ ਕਿਉਂਕਿ ਸਰਕਾਰਾਂ ਨੇ ਜਿਹੜਾ ਜ਼ਮੀਨੀ ਬੰਦੋਬਸਤ ਦੇ ਵਿੱਚ ਮਜਾਰਾ ਐਕਟ ਨੂੰ ਓਨਾ ਥਾਂ ਨਹੀਂ ਦਿੱਤਾ ਇਹਦੇ ਕਰਕੇ ਉਹ ਮਾਲਕੀ ਤੋਂ ਅਜੇ ਵੀ ਵਾਂਝੇ ਵਾਂਝੇ ਨੇ ਉਹ ਮਾਲਕੀ ਲੋਕਾਂ ਦੀ ਕਾਸ਼ਤ ਵਾਲਾ ਜਿਹੜਾ ਐਕਟ ਹੋਣ ਦੇ ਬਾਵਜੂਦ ਵੀ ਉਹਨਾਂ ਤੋਂ ਜਿਹੜੀ ਦੁਬਾਰੇ ਛਡਾਈ ਜਾ ਰਹੀ ਹੈ, ਇਹਦੇ ਪਿੱਛੇ ਵੀ ਸਰਕਾਰ ਦੀ ਇਹੀ ਨੀਤੀ ਕੰਮ ਕਰਦੀ ਹੈ ਕਿ ਲੋਕਾਂ ਨੂੰ ਵੱਧ ਤੋਂ ਵੱਧ ਜ਼ਮੀਨ ਤੋਂ ਬੇਦਖਲ ਕੀਤਾ ਜਾਵੇ, ਜੰਗਲਾਤ ਦੇ ਨਾਂ ਤੇ, ਪੰਚਾਇਤਾਂ ਦੇ ਨਾਂ ਤੇ ਕਿਉਂਕਿ ਭਾਵੇਂ ਤਾਂ ਭਾਰਤ ਨੂੰ ਕਹਿੰਦੇ ਨੇ ਵੀ ਖੇਤੀ ਪ੍ਰਧਾਨ ਸੂਬਾ ਵੀ ਹੈ ਤੇ ਪਿੰਡਾਂ ਦਾ ਦੇਸ਼ ਹੈ, ਪਰ ਪਿੰਡਾਂ ਨੂੰ ਇਹ ਮਤਲਬ ਅਧਿਕਾਰ ਕੀ ਦੇ ਰਹੇ ਨੇ?
ਜੀ, ਜੀ। ਜੀ।
ਅਧਿਕਾਰ ਉਹਨਾਂ ਦੇ ਛਾਂਗੇ ਜਾ ਰਹੇ ਨੇ ਤੇ ਖੋ ਰਹੇ ਨੇ।
ਪਿੰਡਾਂ ਦੀ ਜਿਹੜੀ ਆਮਦਨ ਦਾ ਸੋਰਸ ਹੈ ਲੋਕਾਂ ਦਾ, ਉਹ ਮੁੱਖ ਖੇਤੀਬਾੜੀ ਹੈ।
ਜੀ।
ਜੇ ਖੇਤੀਬਾੜੀ ਜ਼ਮੀਨ ਤੋਂ ਬਿਨਾਂ ਸੰਭਵ ਨਹੀਂ, ਜੇ ਜ਼ਮੀਨ ਦੀ ਮਾਲਕੀ ਨਾ ਰਹੀ, ਉਹਦੇ ਤੇ ਅਧਿਕਾਰ ਹੀ ਸਟੇਟ ਦਾ ਹੋ ਗਿਆ ਜਾਂ ਕਿਸੇ ਕਾਰਪੋਰੇਟ ਦਾ ਹੋ ਗਿਆ, ਤਾਂ ਲੋਕ ਖੇਤੀਬਾੜੀ ਤੇ ਨਿਰਭਰਤਾ ਜਿਹੜੀ ਉਹਨਾਂ ਦੀ ਘਟੂਗੀ ਤੇ ਉਹ ਸਸਤੀ ਲੇਬਰ ਵਾਲੇ ਪਾਸੇ ਜਾਣਗੇ।
ਜੀ।
ਇਹ ਸਰਕਾਰ ਦੀ ਜਿਹੜੀ ਮਨਸ਼ਾ ਕੰਮ ਕਰ ਰਹੀ ਹੈ, ਭਾਵੇਂ ਉਹ ਬੁਲਟ ਟ੍ਰੇਨ ਦੇ ਨਾਂ ਤੇ ਲਾਉਣ, ਭਾਰਤਮਾਲਾ ਦੇ ਨਾਂ ਤੇ ਲੈਣ, ਜਾਂ ਮਤਲਬ ਕੋਈ ਹੋਰ ਰੇਲਵੇ ਨਵੀਂ ਲਾਈਨ ਵਿਛਾਉਣ ਦੇ ਨਾਂ ਤੇ ਲੈਣ, ਜਾਂ ਕੋਈ ਨਵੇਂ ਪ੍ਰੋਜੈਕਟਾਂ ਦੇ ਨਾਂ ਤੇ।
ਜੀ। ਜੀ। ਜੀ।
ਇਸ ਕਰਕੇ ਉਹ ਸਾਰੇ ਦੇ ਪਿੱਛੇ ਜਿਹੜੀ ਪੰਜਾਬ ਦੀ ਖੇਤੀ ਤੇ ਜਿਹੜਾ ਖੇਤੀਬਾੜੀ ਤੇ ਸਾਰਾ ਕਾਰੋਬਾਰ ਨਿਰਭਰ ਹੈ, ਉਹਦੇ ਉੱਤੇ ਸੱਟ ਮਾਰ ਕੇ ਪੂੰਜੀਪਤੀ ਵਿਕਾਸ ਕਰਨਾ ਚਾਹੁੰਦੇ ਨੇ, ਲੋਕਾਂ ਦਾ ਵਿਕਾਸ ਨਹੀਂ ਕਰਨਾ ਚਾਹੁੰਦੇ।
ਜੀ। ਜੀ। ਸੋ ਅੰਤ ਦੇ ਵਿੱਚ ਸਾਥੀ ਕੁਲਵੰਤ ਸਿੰਘ ਜੀ, ਅੱਜ ਦੀ ਵੀਡੀਓ ਰਾਹੀਂ ਪੰਜ ਮਾਰਚ ਦੇ ਇਸ ਮੰਡੀਕਰਨ ਵਿਰੋਧੀ ਅੰਦੋਲਨ ਤੇ ਪੰਜਾਬ ਦੀਆਂ ਜ਼ਮੀਨਾਂ ਨੂੰ ਬਚਾਉਣ ਦੇ ਲਈ ਸਾਡੇ ਦਰਸ਼ਕਾਂ ਦੇ ਨਾਲ ਕੀ ਸੁਨੇਹਾ ਸਾਂਝਾ ਕਰਨਾ ਚਾਹੋਗੇ?
ਦੇਖੋ, ਜ਼ਮੀਨਾਂ ਬਚਾਉਣ ਦੀ ਲੜਾਈ ਵੀ ਸਾਡਾ ਕੇਂਦਰੀ ਨੁਕਤਾ ਬਣਨਾ ਚਾਹੀਦਾ।
ਜੀ।
ਸਾਰੀਆਂ ਲੋਕਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਇਸ ਤੇ ਡਟ ਕੇ ਸਾਥ ਦੇਣਾ ਚਾਹੀਦਾ ਕਿ ਜ਼ਮੀਨ ਹਲਵਾਹਕ ਦੀ ਕਾਸ਼ਤ ਦੇ ਵਿੱਚੋਂ ਨਾ ਜਾਵੇ, ਬਿਲਕੁਲ ਉਹਨਾਂ ਦਾ ਅਧਿਕਾਰ ਖੇਤੀ ਕਰਨ ਦਾ ਜ਼ਮੀਨ ਦੇ ਉੱਤੇ ਰਹੇ ਤੇ ਉਲਟਾ ਜਿੰਨੇ ਵੀ ਉਹਨਾਂ ਨੇ ਜ਼ਮੀਨ ਆਬਾਦ ਕੀਤੀ ਹੈ, ਜੱਦੀ ਪੁਸ਼ਤੀ ਉਹ ਵਾਹ ਰਹੇ ਨੇ ਦਰਜਨਾਂ ਸੈਂਕੜੇ ਦਹਾਕਿਆਂ ਤੋਂ, ਦਰਜਨਾਂ ਦਹਾਕਿਆਂ ਤੋਂ ਜ਼ਮੀਨ ਵਾਹ ਰਹੇ ਨੇ, ਉਹਨਾਂ ਨੂੰ ਮਾਲਕੀ ਦੇ ਹੱਕ ਮਿਲਣੇ ਚਾਹੀਦੇ।
ਜੀ।
ਇਹ ਲੜਾਈ ਨੂੰ ਤੇਜ਼ ਕੀਤਾ ਜਾਣਾ ਚਾਹੀਦਾ ਤੇ ਨਾਲ ਦੀ ਨਾਲ ਜੋ ਇਹ ਜ਼ਮੀਨ ਨੂੰ ਖੋਹਣ ਵਾਸਤੇ ਸਰਕਾਰ ਮੰਡੀਕਰਨ ਦੀ ਨੀਤੀ ਲੈ ਕੇ ਆਈ ਹੈ, ਉਸ ਮੰਡੀਕਰਨ ਦੀ ਨੀਤੀ ਦੇ ਖਿਲਾਫ ਵੀ ਜਿਹੜਾ ਪੰਜ ਮਾਰਚ ਨੂੰ ਮੋਰਚਾ ਲੱਗਣ ਜਾ ਰਿਹਾ, ਉਹਦੇ ਵਿੱਚ ਪੂਰਾ ਐਸਕੇਐਮ ਤੇ ਬਾਹਰ ਰਹਿੰਦੇ ਫੋਰਮਾਂ ਨੂੰ ਵੀ ਅਪੀਲ ਵੀ ਹੈ ਤੇ ਸਾਰੇ ਕਿਸਾਨਾਂ ਨੂੰ, ਮੋਰਚਿਆਂ ਨੂੰ ਅਪੀਲ ਹੈ ਕਿ ਇਕਜੁੱਟ ਹੋ ਕੇ ਇਹ ਦੋਨੇ ਕੇਂਦਰੀ ਨੁਕਤਿਆਂ ਤੇ, ਜ਼ਮੀਨ ਦਾ ਮਸਲਾ ਤੇ ਖੇਤੀ ਦੇ ਮੰਡੀਕਰਨ ਨੂੰ ਸਰਕਾਰੀ ਕੰਟਰੋਲ ਨੂੰ ਬਚਾਉਣ ਦਾ ਮਸਲਾ, ਉਸ ਮਸਲੇ ਤੇ ਧਿਆਨ ਹੈ ਜਿਹੜਾ ਕੇਂਦਰਿਤ ਕੀਤਾ ਜਾਵੇ।
ਜੀ। ਜੀ। ਜੀ,
ਤੇ ਸਾਨੂੰ ਆਸ ਹੈ ਪੂਰੀ ਤਰ੍ਹਾਂ ਵੀ ਜਿਹੜੇ ਲੋਕ ਨੇ ਉਹ ਕਦੇ ਵੀ ਆਪਣੀ ਖੇਤੀ ਨੂੰ ਤੇ ਜ਼ਮੀਨ ਨੂੰ ਛੱਡਣਗੇ।
ਜੀ। ਸੋ ਬਹੁਤ ਬਹੁਤ ਧੰਨਵਾਦ ਸਾਥੀ ਕੁਲਵੰਤ ਸਿੰਘ ਜੀ ਕਿਸ਼ਨਗੜ੍ਹ, ਜਿਨ੍ਹਾਂ ਨੇ ਸਾਨੂੰ ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ ਕਿ ਪੰਜ ਮਾਰਚ ਤੋਂ ਜੋ ਖੇਤੀ ਦੀ ਜੋ ਨਵੀਂ ਸਰਕਾਰ ਮੰਡੀਕਰਨ ਦੀ ਨੀਤੀ ਦੇਸ਼ ਭਰ ਭਰ ਦੇ ਵਿੱਚ ਲਾਗੂ ਕਰਵਾਉਣ ਜਾ ਰਹੀ ਆ, ਚਾਹੇ ਉਹ ਸੂਬਾ ਸਰਕਾਰਾਂ ਦੀ ਬਾਂਹ ਮਰੋੜ ਕੇ ਜਿਹੜੀ ਆ ਉਹ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜੋ ਤਿੰਨ ਖੇਤੀ ਕਾਨੂੰਨ ਦਿੱਲੀ ਦੇ ਇਤਿਹਾਸਕ ਅੰਦੋਲਨ ਦੇ ਵਿੱਚ ਰੱਦ ਕਰਵਾਏ ਸੀ, ਸਰਕਾਰ ਟੇਢੇ ਰੂਪ ਵਿੱਚ ਉਹਨਾਂ ਨੂੰ ਮੁੜ ਲਾਗੂ ਕਰਵਾਉਣਾ ਚਾਹੁੰਦੀ ਆ। ਸੋ ਬਹੁਤ ਬਹੁਤ ਧੰਨਵਾਦ ਸਾਥੀ ਜੀ।
ਧੰਨਵਾਦ ਜੀ, ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਜੀ।